ਹੁਣ ਨਿੱਤ ਰੱਖੀਏ ਮੋਚ ਨਾ ਲਾ ਕੇ ਨੀ, ਲੱਲੀ ਜੱਲੀ ਰੱਖਾਂ ਦਬਕਾ ਕੇ ਨੀ। ਹੂੰ। ਉਹ ਗੱਲ ਸੁਣ, ਉਹ ਆਹ ਥੱਲੇ ਲਾਈ ਪਈ ਆ ਚਾਹ, ਅੱਗ ਵਿੱਚ ਦੀ ਉਹ ਕੱਢਤੀ।
ਚਾਹ ਥੋੜੀ ਇਹ ਕੌਫੀ ਹੈ, ਤੈਨੂੰ ਪਤਾ ਨਹੀਂ ਲੱਗਦਾ ਹੈਗਾ?
ਉਹ ਫਿਰ ਤੈਨੂੰ ਕਿਹਨੇ ਕਿਹਾ ਸੀ ਕੌਫਾ ਧਰਨ ਨੂੰ? ਉਹ ਚਾਹ ਬਣਾ ਲਿਆ ਕਰ ਚੱਜ ਦੀ, ਬੰਦੇ ਨੇ ਭੋਰਾ ਕੰਡੇ ਤੇ ਹੋ ਕੇ ਕੋਈ ਕੰਮਕਾਰ ਵੀ ਕਰਨਾ ਪੈਂਦਾ ਹੈ।
ਨਾ ਮੈਂ ਤੁਹਾਡੀ ਨੌਕਰਾਣੀ ਲੱਗੀ ਆ, ਜੈ ਜੀ ਬਣਾਈ ਮੈਂ ਉਹ ਜੀ ਪੀ ਲਓ ਤੁਸੀਂ। ਚਾਹ ਬਣਾਉਣੀ ਹੁੰਦੀ ਆਪੇ ਬਣਾ ਲਿਆ ਕਰੋ।
ਅੱਛਾ ਠੀਕ ਆ, ਕੋਈ ਗੱਲ ਨਹੀਂ, ਲਾਉਂ ਤੁਹਾਡੀ ਹਿੱਕ ਤੇ ਦੀਵਾ ਲਾਉਂ। ਜਿੱਦਾਂ ਲਿਆਂਦੀ ਨਾ ਤੇ ਤੋਂ ਚੱਕਵੀਂ ਫੇਰ ਲੱਗੂ ਤੈਨੂੰ ਪਤਾ ਵੀ ਹਾਂ ਚੀਜ਼ ਕੀ ਆ ਇਹ।
ਪੂਰੇ ਪਿੰਡ 'ਚ ਤਾਂ ਤੇਰੀ ਬਦਨਾਮੀ ਹੋਈ ਪਈ ਐ, ਤੈਨੂੰ ਕੁੜੀ ਕਿਹਨੇ ਦੇਣੀ ਐ ਛੜੇ ਮਲੰਗ ਨੂੰ?
ਉਹ ਜਾ ਨੀ ਤੇਰੇ ਜਾ, ਤੂੰ ਗਾਹਾਂ ਹੋ ਜਾ ਨਾ।
ਹਾਂ ਗਾਹਾਂ ਹੋ ਜਾ।
ਬਦਨਾਮੀ ਨੂੰ ਦੱਸ ਮੈਂ ਦੱਸ ਮੈਂ ਕਿਹੜੀ ਭੱਜੀ ਜਾਂਦੀ ਫੜ ਲਈ। ਜਾ ਜਾ ਵਗ ਜਾ ਤੂੰ।
ਨਾ ਮੈਨੂੰ ਕੀ ਪਤਾ, ਮੈਨੂੰ ਗੱਲਾਂ ਸੁਣਨ 'ਚ ਮਿਲਦੀਆਂ ਹੀ ਨੇ, ਤੂੰ ਕਿਹੋ ਜਿਹਾ ਇਨਸਾਨ ਆ।
ਉਹ ਗੱਲਾਂ ਸੁਣਨ ਚ ਮਿਲਦੀਆਂ ਨੇ, ਮੈਨੂੰ ਪਤਾ ਤੂੰ ਕਿਹਨਾਂ ਕੋਲ ਬਹਿਨੀ ਐ, ਨਾਲੇ ਉਹਨਾਂ ਦਾ ਕਰੂੰ ਇੰਜਣ ਜਿਹੜੀਆਂ ਕੋਲ ਤੂੰ ਜਾਨੀ ਐ। ਆਹ ਦੇਲੀਆਂ 'ਚ ਬੈਠੀ ਹੁੰਨੀ ਐ ਰੋਜ਼। ਕੋਈ ਨਾ
ਮੈਂ ਕਿਸੇ ਕੋਲ ਨਹੀਂ ਜਾਂਦੀ, ਆ ਕੇ ਮੇਰੇ ਕੋਲ ਆ ਕੇ ਗੱਲਾਂ ਸੁਣਾ ਕੇ ਜਾਂਦੀਆਂ ਨੇ।
ਗੱਲਾਂ ਸੁਣਾ ਕੇ ਜਾਂਦੀਆਂ ਨੇ। ਜਿੱਦਾਂ ਮੈਨੂੰ ਹੁਣ ਟੱਕਰ ਗਈਆਂ, ਦੇਖੀ ਗੰਡਾਸੀ ਨਾਲ ਲੱਤਾਂ ਵੜਦਾ ਉਹਨਾਂ ਦੀਆਂ ਨਾਲੇ ਤੇਰੀਆਂ।
ਅੱਛਾ ਤੇਰੀ ਉਹ ਲੱਤਾਂ ਵੱਢਣਗੀਆਂ ਉਹ।
ਆਹੋ।
ਉਹ ਕੀ ਰੌਲਾ ਪਾਈ ਜਾਂਦੇ ਤੁਸੀਂ ਯਾਰ?
ਆ ਦੇਖ ਲਓ, ਮੈਂ ਕੌਫੀ ਦਿੱਤੀ ਹੈ ਨਾ ਤਾਂ ਉਹ ਵੀ ਨਹੀਂ ਪੀਤੀ ਜਾਂਦੀ, ਕਹਿੰਦੇ ਮੈਨੂੰ ਚਾਹ ਬਣਾ ਕੇ ਦੇ।
ਉਹ ਉਹ ਸਮਝਾ ਲਾ ਓਏ, ਉਹਨੂੰ ਸਮਝਾ ਲੈ, ਇਹਨੂੰ ਦੱਸ ਦੇ ਵੀ ਮੇਰੇ ਸਿਰ ਤੇ ਹੀ ਰੋਟੀ ਖਾਂਦੇ ਹੋ ਤੁਸੀਂ, ਮੇਰੇ ਸਿਰ ਤੇ। ਪੰਜ ਕਿੱਲੇ ਆਉਂਦੇ ਨੇ ਪੂਰੇ, ਜੇ ਵੱਟ ਪਾ ਲਈ ਫੇਰ ਦੇਖ ਲੈ।
ਉਹ ਇਹਨੂੰ ਚਾਹ ਦੇ ਦਿਆ ਕਰ, ਕਾਹਨੂੰ ਕੌਫੀਆਂ ਕੂਫੀਆਂ ਚ ਵਾੜਦੀਆਂ ਨੂੰ, ਇਹਨੂੰ ਕੀ
ਹਾਂ
ਜੇ ਚਾਹ ਪੀਣੀ ਹੁੰਦੀ ਆਪੇ ਬਣਾ ਕੇ ਪੀ ਲਿਆ ਕਰ, ਮੈਂ ਨੌਕਰਾਣੀ ਲੱਗੀ ਹੋਰੇ ਦੀ।
ਪਤਾ ਕੌਫੀਆਂ ਦਾ। ਉਹ ਕੋਈ ਨਾ ਕੋਈ ਨਾ, ਮੈਂ ਦੇ ਦਿਆ ਕਰੂੰ ਤੈਨੂੰ ਚਾਹ।
ਚੱਲ ਕੋਈ ਨਾ, ਹੁਣ ਮੈਂ ਨੌਕਰਾਣੀਓ ਰੱਖੂੰਗਾ, ਤੁਸੀਂ ਮੇਰੇ ਪੰਜ ਕਿੱਲੇ ਛੱਡ ਦੋ, ਉੱਥੇ ਜੀਰੀ ਮੈਂ ਆਪੇ ਲਾਊਂ।
ਉਹ ਕਾਹਨੂੰ ਤੂੰ ਇੰਨਾ ਗਰਮ ਨਾ ਹੋਇਆ ਕਰ, ਤੂੰ ਬਹਿ ਜਾ।
ਹਾਂ
ਆ ਆ ਫੜਾ ਦੇ, ਕੋਈ ਨਾ, ਆ ਫੜਾ ਦੇ, ਮੈਂ ਮੈਂ ਬਣਾ ਲਿਆ ਉਹਨਾਂ ਚਾਹ।
ਹੱਦ ਹੋਈ ਪਈ ਤੁਹਾਡੀ,
ਨਾਲੇ ਨਾਲੇ ਮੇਰੀ ਗੱਲ ਸੁਣ ਲੈ, ਮੇਰਾ ਟਰੈਕਟਰ ਨਾ ਹਾਕੀ, ਜੀਰੀ ਆਪਦੀ ਜਿਆਦੇ ਨਾਲ ਮਰਜ਼ੀ ਲਾ, ਟਰੈਕਟਰ ਮੇਰੇ ਨਾਂ ਹੈ, ਉਹਨੂੰ ਖੜਾ ਰਹਿਣ ਦੇ ਉੱਕਣੇ।
ਇੱਕ ਕਮਾਲ ਦੀ ਗੱਲ ਆ,
ਉਹ ਕੋਈ ਨਾ, ਤੂੰ ਇ- ਉਹ ਤੂੰ ਕੋਈ
ਕਮਾਲ ਦੀ ਗੱਲ ਆ, ਤੈਨੂੰ
ਇੱਕ ਚਾਹ
ਇੰਨਾ ਗਰਮ ਕਾਹਨੂੰ ਹੋਈ ਨਾ ਯਾਰ
ਲੱਗ ਜੂ ਪਤਾ।
ਨਹੀਂ ਦਿੱਤੀ ਫਿਰ ਤੂੰ ਇੰਨਾ ਕੁਝ ਬੋਲੇਗਾ?
ਤੂੰ।
ਉਹ ਤੂੰ ਪਰਾਂ ਵਗ ਜਾ ਪਰਾਂ, ਜੇ ਹੋ ਗਏ ਨਾ ਉਹਦੇ ਦੋ ਦੋ ਹੱਥ ਫੇਰ ਦੇਖ ਲੈ ਕੀ ਹੋਊ। ਇਹਨੂੰ ਲੈ ਜਾ ਪਰਾਂ।
ਚੱਲ ਤੂੰ ਬਹਿ ਜਾ, ਚੱਲ ਆ ਚੱਲ ਆ
ਹਾਂ
ਲੈ ਤੁਸੀਂ ਵੀ ਇਹਦੇ ਥੱਲੇ ਲੱਗੇ ਪਏ ਹੋ, ਮੈਂ ਇਹਨੂੰ ਦੱਸਦੀ ਆ ਕੀ ਚੀਜ਼ ਆ।
ਆ ਜਾ ਤੂੰ ਤੁਰਿਆ। ਉਹ ਕਾਹਨੂੰ ਇੰਨਾ ਗਰਮ
ਮੈਂ ਹੱਦ ਹੋਈ ਪਈ ਆ ਤੁਹਾਡੀ, ਤੁਸੀਂ ਇਹਦੇ ਥੱਲੇ ਲੱਗੇ ਪਏ ਹੋ। ਉਹ ਵੇਲਾ ਇਨਸਾਨ ਕੋਈ ਕੰਮ ਕਾਰ ਕਰਦਾ, ਰੋਟੀਆਂ ਬਣਾ ਕੇ ਦਈ ਆ ਮੈਂ ਇਹਨੂੰ।
ਤੂੰ ਇੰਨੀ ਨਾ ਭਖਿਆ ਕਰ ਤੂੰ, ਤੈਨੂੰ ਕੀ ਪਤਾ ਇਹ ਗੱਲਾਂ ਦਾ।
ਇਹਨੂੰ ਮੈਂ ਦੱਸਦੀ ਆ ਮੈਂ ਚੀਜ਼ ਕੀ ਆ।
ਓਏ ਆ ਜਾ ਆ ਜਾ ਤੂੰ ਆ ਜਾ ਆ ਜਾ ਆ ਜਾ।
ਬੋਲੀ ਜਾਂਦਾ ਸਾਰਾ ਦਿਨ।
ਮੇਰੇ ਸਾਲੇ ਦੀ ਫੇਰ ਤੀ ਨਾ ਚੰਮ ਦੀ ਜੁੱਤੀ, ਮੁੜ ਕੇ ਮੂੰਹ ਨਹੀਂ ਚੱਕਣਾ ਤਾਂ ਇੱਧਰ ਨੂੰ ਚਮਲਾਈ ਪਈ ਆ। ਕੋਈ ਨਾ ਕਰੂੰ ਇੰਜਣ ਤੇਰਾ, ਹੱਥ ਝਾਕ ਦੇ।
ਦਾਦੇ ਕੀ ਹੋ ਗਿਆ?
ਮੁੰਡਾ ਹੋ ਗਿਆ।
ਤੂੰ ਤਾਂ ਛੜਾ ਏ, ਤੇਰੇ ਕਿਵੇਂ ਹੋ ਗਿਆ?
ਖੜ ਜੋ ਤੁਹਾਡੀ ਭੈਣ ਨੂੰ ਮਾਰ ਕੇ ਟੂਟੀ ਸਾਲੇ ਦਾ ਖੋਪੜ ਖੋਲ ਦੂੰ ਸਾਲੇ, ਤੁਸੀਂ ਨਮੇਰਿਆਂ ਤੇ ਹੀ ਪਏ ਰਹਿੰਦੇ ਹੋ। ਭੱਜ ਯਾਰ,
ਆਖਦਾ ਕਰ ਤੂੰ ਆ ਚਾਹ ਮੈਂ ਲਿਆ ਦੇਣਾ, ਪਰ ਜ਼ਮੀਨ ਲਾ ਦੀ ਮੇਰੇ ਨਾਲ।
ਖੜ ਜਾ ਮੇਰੇ ਸਾਲਿਆ, ਕਰਾਉਣਾ ਰਜਿਸਟਰੀ ਤੈਨੂੰ, ਮਾਰੂ ਸਾਲੇ ਦੇ ਖੋਪੜ ਖੋਲ ਦੂੰ, ਭੱਜ ਯਾਰ। ਸਾਲੇ ਸਾਰੇ ਹੀ ਜ਼ਮੀਨ ਤੇ ਅੱਖ ਰੱਖੀ ਫਿਰਦੇ ਨੇ, ਪੁੱਛ ਪ੍ਰਤੀਤ ਕੋਈ ਕਰਦਾ ਨਹੀਂ। ਮੇਰੇ ਸਾਲਿਆਂ ਦੀ ਕਰਨੀ ਪਊ ਟੈਂਬਰੀ ਟਾਈਟ, ਫੇਰ ਲੋਟ ਆਉਣਗੇ ਇਹ।
ਉਹ ਕਾਹਨੂੰ ਪਖੀ ਨਾ, ਲੈ ਪਾਣੀ ਪੀ ਲੈ।
ਉਹ ਕੀ ਪਾਣੀ ਪੀ ਲੈ, ਤਾਂ ਕਿਉਂ ਸਿਰ ਚੜਾਈ ਆ ਉਹ? ਮੇਰੇ ਤੋਂ ਇੰਜਣ ਹੋ ਜੂ ਉਹਦਾ।
ਉਹ ਸਿਰ ਕਾਹਨੂੰ ਚੜਾਈ ਆ, ਇਹ ਹੌਲੀ ਹੌਲੀ ਆਪਣੇ ਪਰਿਵਾਰ 'ਚ ਸੈੱਟ ਬੈਠ ਜੂਗੀ ਉਹ।
ਉਹ ਕਿਵੇਂ ਸੈੱਟ ਬਹਿ ਜੂਗੀ? ਸੈੱਟ ਬੈਠੀ ਹੋ ਨਹੀਂ ਹਾਲ ਤੱਕ ਉਹ।
ਉਹ ਯਾਰ ਸੈੱਟ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ।
ਕਿਉਂ ਟਾਈਮ ਲੱਗਦਾ ਹੁੰਦਾ? ਮੈਂ ਕਰਦਾ ਉਹਦਾ ਇਲਾਜ, ਮੇਰੇ ਕੋਲ ਘਰ ਉਹਨੂੰ ਕਰਾਂ ਪੱਧਰ।
ਓਏ ਵੱਧ ਘੱਟ ਨਾ ਉਹਨੂੰ ਬੋਲੀ ਕਿਤੇ ਭਾਜੇ ਵੀ ਉਹ ਦੋ ਲੱਖ ਰੁਪਏ ਦੇ ਕੇ ਤਾਂ ਰਿਸ਼ਤਾ ਕਰਾਇਆ ਮੈਂ।
ਉਹ ਤੁਹਾਡੀ ਭੈਣ ਨੂੰ, ਉਹ ਦੋ ਲੱਖ ਚ ਤਾਂ ਫਿਰ ਮੇਰਾ ਹੀ ਹੋ ਜਾਂਦਾ, ਫੇਰ ਮੈਨੂੰ ਛੜਾ ਕਾਤੇ ਰੱਖਿਆ ਦੀ ਜੇ ਪੈਸੇ ਹੀ ਦੇਣੇ ਤੇ? ਮੇਰੇ ਸਾਲੇ ਦਾ ਚੋਰੀ ਤੇ ਮੇਰੇ ਤੋਂ ਦੋ ਲੱਖ ਰੁਪਈਆ ਦੇ ਕੇ ਤੀਵੀਂ ਲਿਆਂਦੀ ਹੈ। ਉਹ ਮੇਰੇ ਬਾਰੇ ਨਹੀਂ ਸੋਚਿਆ ਤਾਂ ਤੈਂ ਮੇਰਾ ਬੇੜਾ ਤਬਾਹ ਕਰਤਾ। ਉਹ ਮੈਂ ਤੈਨੂੰ ਪੰਜ ਕਿੱਲੇ,
ਉਹ ਕਾਹਦਾ ਕਾਹਦਾ ਤਬਾਹ ਕਰਤਾ? ਮੇਰੇ ਤੇ ਤਾਂ ਦੋ ਲੱਖ ਰੁਪਏ ਲੱਗਿਆ ਹੈ, ਤੇਰੇ ਤੇਰਾ ਰੇਟ ਪੰਜ ਲੱਖ ਰੁਪਏ ਲੱਗਦਾ ਤੇਰਾ।
ਲੈ ਰੇਟ ਲੱਗਦਾ ਪੰਜ ਲੱਖ।
ਹਾਂ
ਉਹ ਮੈਂ ਤੈਨੂੰ ਪੰਜ ਕਿੱਲੇ ਦੇਣ ਨੂੰ ਫਿਰਦਾ ਮੇਰੇ ਸਾਲਿਆ, ਤੈਂ ਦੋ ਲੱਖ ਰੁਪਈਆ ਦੇ ਕੇ ਆ ਲਿਆਂਦੀ ਹੈ ਸ਼ਹਿਰ ਨੂੰ। ਉਹ ਪੰਜਾਹ ਹਜ਼ਾਰ ਚ ਆਪਾਂ ਜੂ ਯੂਪੀ ਤੋਂ ਲਿਆਉਂਦੇ, ਲੱਖ ਦੀਆਂ ਦੋ ਆ ਜਾਂਦੀਆਂ, ਦੋਹਾਂ ਦੀ ਰੋਟੀ ਪੱਕਦੀ ਹੋ ਜਾਂਦੀ।
ਉਹ ਯੂਪੀ ਵਾਲੀ ਵੈਰਾਈਟੀ ਆ, ਤੈਨੂੰ ਸੂਟ ਕਰੂਗੀ। ਆ ਤੌਲੇ ਦੇਖੀ, ਸਾਰੀ ਦਾੜੀ ਚਿੱਟੀ ਹੋਈ ਪਿਆ, ਹੁਣ ਤੂੰ ਵਿਆਹ ਕਰਾਉਣ ਨੂੰ ਫਿਰਦਾ ਹੈ।
ਲੈ ਕੋਈ ਗੱਲ ਨਹੀਂ, ਵਿਆਹ ਤਾਂ ਹੁਣ ਹੋਊਗਾ, ਤੇਰੀ ਹਿੱਕ ਤੇ ਦੀਵਾ ਲੱਗੂ। ਜਿਹੜਾ ਤੈਨੂੰ ਐ ਲੱਗਦਾ ਨਾ ਆ ਲਿਆ ਕੇ ਪੂਪਨੀ ਜੀ ਵੀ ਮੈਂ ਖਾਣੀ ਕੀ ਲਿਆਇਆ, ਫੇਰ ਦੇਖੀ।
ਉਹ ਪੂਪਨੀ ਨਾ ਕਹਿ ਤੂੰ ਯਾਰ, ਮੈਨੂੰ ਪਤਾ ਕੀ ਦਿਲ ਤੇ ਸੱਟ ਲੱਗਦੀ ਆ ਮੇਰੇ।
ਉਹ ਜਾ, ਉਹ ਜਾ, ਜੇ ਤੇਰੇ ਦਿਲ ਤੇ ਸੱਟ ਲੱਗਦੀ ਆ ਮੇਰੇ ਤੋਂ ਪਰਾਂ ਵਗ ਜਾ।
ਹਾਂ
ਹੁਣ ਵਿਆਹ ਹੋਊਗਾ ਮੇਰੇ ਸਾਲਿਓ, ਆਪ ਤਾਂ ਪੈ ਜਾਂਦੇ ਹੋ ਏਸੀ 'ਚ, ਆ ਸਾਰੀ ਰਾਤ ਦਾਤੀ ਫਰਾ ਉਰੇ ਐ ਚੱਲਦਾ ਹੜੰਬੇ ਵਾਂਗ ਮੇਰੇ ਸਰਾਣੇ। ਉਹ ਮੇਰੀ ਕੋਈ ਇੱਜ਼ਤ ਨਹੀਂ ਹੈਗੀ, ਪੰਜ ਕਿੱਲੇ ਦੇਣੇ ਨੇ ਤੁਹਾਨੂੰ ਮੈਂ।
ਫਿਰ ਪੰਜ ਕਿੱਲਿਆਂ ਦਾ ਦਾਤੀ ਫਰਾ ਮਾੜਾ ਕਹਾਂ ਇਹ?
ਉਹ ਜਾ ਯਾਰ ਵਗ ਜਾ ਤੂੰ, ਜਾ ਵਗ ਜਾ ਤੂੰ, ਵਗ ਜਾ
ਉਹ ਐ ਕਾਹਨੂੰ ਧੱਕੇ ਮਾਰੀ ਜਾਣਾ ਤੂੰ?
ਵਗ ਜਾ, ਧੱਕੇ ਮਾਰੀ ਜਾਂਦਾ ਤੂੰ। ਕੋਈ ਨਾ ਕਰੂੰ ਤੁਹਾਡਾ ਇਲਾਜ, ਜਿੱਦਾਂ ਲਿਆਂਦੀ ਨਾ ਕਹਿਣਾ ਮੈਂ ਵਿਚੋਲੇ ਨੂੰ, ਹੁਣ ਮੈਂ ਵੀ ਪੰਜ ਲੱਖ ਦੇ ਕੇ ਲਿਆਉਂਗਾ।
ਮੇਰੇ ਚਾਹੇ ਦੋ ਲੱਤਾਂ ਹੋਰ ਮਾਰ ਲੈ, ਪਰ ਉਹਨੂੰ ਨਾ ਕੁਛ ਕਹਿ ਦੀ।
ਉਹਨੂੰ ਨਾ ਕੁਛ ਕਹਿ ਦੀ, ਵਗ ਜਾ ਤੂੰ, ਕੋਈ ਨਾ ਉਹਦਾ ਵੀ ਹੋਊ ਇੰਜਣ ਹੁਣ ਮੇਰੇ ਸਾਲੇ ਦੇ।
ਉਹ ਉਹ ਮੈਂ ਤੈਨੂੰ ਦੱਸਤੀ, ਮੈਨੂੰ ਉਹਨੂੰ ਵੱਧ ਘੱਟ ਨਾ ਬੋਲਦੀ, ਕਿਤੇ ਭਜਾ ਦੇ ਮੇਰਾ ਘੱਟ ਪੜ ਦੇਗਾ ਤੂੰ।
ਉਹ ਵਗ ਜਾ, ਉਹ ਮੈਂ ਤੇਰੇ ਮਾਰੂੰਗਾ, ਵਗ ਜਾ ਉਰੋਂ।
ਹਾਂ ਇੰਨਾ ਖਿਆਲ ਰੱਖ ਲਈ, ਦੁਬਾਰੇ ਮੈਨੂੰ ਰਿਸ਼ਤਾ ਨਹੀਂ ਹੋਣਾ।
ਉਹ ਜਾ ਜਾ।
ਤੇਰੇ ਤਰ੍ਹਾਂ ਸੜੇ ਦਾ ਕਲੰਕ ਹੈ, ਮੇਰੇ ਤੇ ਕਿਹੜਾ ਲੱਗੂਗਾ ਮੈਨੂੰ ਪਤਾ, ਬਾਕੀ ਤੂੰ ਆਪੇ ਸੋਚ ਲਈ। ਉਹ ਤੂੰ ਇੱਥੇ ਬਹਿ ਗਈ ਆ ਕੇ,
ਮੇਰਾ ਰੂਮ ਹੈ, ਮੈਂ ਜਦ ਮਰਜ਼ੀ ਆ ਕੇ ਬੈਠਾਂ, ਕੋਈ ਪ੍ਰੋਬਲਮ ਹੈ?
ਉਹ ਰੋਟੀ ਦਾ ਲਾ ਦੇ ਉਹਨੂੰ, ਰੋਟੀ ਦੇਣੀ ਆ।
ਮੈਥੋਂ ਰੋਟੀ ਨਹੀਂ ਪੱਕਦੀ,
ਉਹ ਤੂੰ ਇੰਨਾ ਨਾ ਭਖਿਆ ਕਰ, ਇੰਨੀ ਅੱਗ ਮਾਰ ਕੇ ਕੰਮ ਨਹੀਂ ਚੱਲਦਾ ਹੁੰਦਾ। ਉਹਨੂੰ ਰੋਟੀ ਜੇ ਦਵਾਂਗੇ ਤਾਂ ਆਪਾਂ ਨੂੰ ਪੰਜ ਕਿੱਲੇ ਮਿਲਣਗੇ।
ਮੈਥੋਂ ਰੋਟੀ ਪੱਕਦੀ ਨਹੀਂ ਹੈਗੀ, ਨਾ ਮੈਂ ਉਹਨੂੰ ਕੁਛ ਦਵਾਂ। ਸਿੱਧੀ ਜਿਹੀ ਗੱਲ ਆ, ਕੋਈ ਕੰਮ ਕਾਰ ਕਰਦਾ ਨਹੀਂ, ਵਿਹਲਾ ਆ ਕੇ ਰੋਟੀ ਮੰਗਣ ਲੱਗ ਜਾਂਦਾ। ਪੰਜ ਕਿੱਲੇ ਕਿੱਡੀ ਕੁ ਜ਼ਮੀਨ ਹੁੰਦੀ ਹੈ?
ਪੰਜ ਕਿੱਲੇ ਪਤਾ ਕਿੰਨੇ ਦੇ ਨੇ?
ਕਿੰਨੇ ਹੁੰਦੇ ਨੇ?
ਢਾਈ ਕਰੋੜ ਦੇ ਨੇ, ਢਾਈ ਕਰੋੜ ਦੇ।
ਢਾਈ ਕਰੋੜ? ਫਿਰ ਤਾਂ ਮੈਨੂੰ ਬੋਲ ਕੇ ਗਲਤੀ ਕਰਤੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਮਲੰਗ ਜੇ ਕੋਲ ਪੰਜ ਕਿੱਲੇ ਆਉਂਦੇ ਨੇ, ਉਹ ਵੀ ਢਾਈ ਕਰੋੜ ਦੇ। ਮਤਲਬ ਉਹਦੇ ਕੋਲ ਪੰਜ ਕਿੱਲੇ ਤੇ ਤੁਹਾਡੇ ਕੋਲ ਪੰਜ ਕਿੱਲੇ, ਸਿੱਧਾ ਹੋ ਗਏ ਪੰਜ ਕਰੋੜ। ਕਿੰਨੇ ਅਮੀਰ ਆਪਾਂ!
ਉਹ ਪੰਜ ਕਰੋੜ ਨਹੀਂ, ਅੱਠ ਕਰੋੜ। ਦੋ ਕਿੱਲੇ ਮੇਨ ਰੋਡ ਤੇ ਪੈਂਦੇ ਨੇ, ਉਹ ਦੋ ਦੋ ਕਰੋੜ ਦੇ ਨੇ।
ਹਾਏ, ਇੰਨੀ ਮਹਿੰਗੀ ਜ਼ਮੀਨ ਹੈ।
ਉਹ ਤਾਂ ਹੀ ਤਾਂ ਤੈਨੂੰ ਸਮਝਾ ਰਿਹਾ ਕਮਲੀਏ, ਇਹ ਬਜ਼ੁਰਗ ਦੀ ਸੇਵਾ ਕਰ ਲਿਆ ਕਰ।
ਲੈ, ਇਹ ਤਾਂ ਦੂਜੀ ਲਿਆਉਣ ਨੂੰ ਫਿਰਦਾ ਆ, ਕਹਿੰਦਾ ਮੈਂ ਤਾਂ ਤੇਥੋਂ ਵੀ ਸੋਹਣੀ ਲੈ ਕੇ ਆਵਾਂਗਾ, ਦੇਖੀ ਫਿਰ ਤੇਰਾ ਹਾਲ ਕੀ ਕਰਦਾ।
ਉਹ ਤਾਂ ਹੀ ਤਾਂ ਤੈਨੂੰ ਕਹਿਣਾ ਮੈਂ, ਉਹ ਮਾੜੀ ਮੋਟੀ ਚੰਗੀ ਰੋਟੀ ਦੇ ਦਿਆ ਕਰ ਇਹਨੂੰ, ਚੰਗੀ ਸੇਵਾ ਕਰ ਲਿਆ ਕਰ।
ਦੇਖੋ ਜੀ, ਜੇ ਜੀ ਮੈਥੋਂ ਰੋਟੀ ਬਣਦੀ ਹੈ ਨਾ, ਵੈ ਜੀ ਮੈਂ ਦੇ ਦਿਆ ਕਰਾਂਗੀ। ਬਾਕੀ ਮੈਂ YouTube ਤੇ ਸਰਚ ਮਾਰ ਕੇ ਨਾ ਰੋਟੀ ਸਿੱਖ ਲਿਆ ਕਰਾਂਗੀ, ਸਬਜ਼ੀ ਸਿੱਖ ਲਿਆ ਕਰਾਂਗੀ। ਇਸ ਤੋਂ ਵੱਧ ਮੈਂ ਕੁਝ ਵੀ ਨਹੀਂ ਕਰ ਸਕਦੀ।
ਉਹ ਯਾਰ ਹੋਰ ਕੁਛ ਕਰਨ ਦੀ ਲੋੜ ਹੀ ਨਹੀਂ ਤੈਨੂੰ, ਆਥਣੇ ਨੂੰ ਡੇਢ ਸੌ ਦਾ ਪੂਆ ਲਿਆ ਦਿਆ ਕਰੂੰ ਮੈਂ, ਕੋਈ ਚੱਕਰ ਨਹੀਂ। ਇਹ ਤਾਂ ਖੁਸ਼ ਆ ਪੂਰਾ।
ਫਿਰ ਇਹਨੂੰ ਪਊਆ ਛੱਡੋ, ਤੁਸੀਂ ਇਹਨੂੰ ਬੋਤਲ ਹੀ ਲਿਆ ਦਿਆ ਕਰੋ, ਵਿਚਾਰਾ ਖੁਸ਼ ਤਾਂ ਹੋ ਜਾਇਆ ਕਰੂ।
ਉਹ ਇਹ ਤਾਂ ਖੁਸ਼ ਹੋ ਜਾਇਆ ਕਰੂਗਾ, ਪਰ ਤੂੰ ਦੁਖੀ ਹੋ ਜਾਇਆ ਕਰੇਂਗੀ। ਬੋਤਲ ਪੀ ਕੇ ਭੌਂਕਦਾ ਪਤਾ ਕਿੰਨਾ ਇਹ, ਇਹ ਤਾਂ ਪਊਏ 'ਚ ਠੀਕ ਆ।
ਇਹ ਵੀ ਗੱਲ ਸਹੀ। ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਆਪਦੇ ਹਿਸਾਬ ਨਾਲ ਸਕੀਮ ਲਾਓ, ਤੇ ਜਿਹੜੀ ਚੀਜ਼ ਮੈਨੂੰ ਆਉਂਦੀ ਹੋਏਗੀ ਨਾ, ਸ਼ੇਕ ਵਗੈਰਾ ਸਾਰੀ ਚੀਜ਼ਾਂ ਮੈਂ ਇਹਨੂੰ ਬਣਾ ਕੇ ਦੇ ਦਿਆ ਕਰਾਂਗੀ।
ਉਹ ਸ਼ੇਕਾਂ ਸ਼ੂਕਾਂ ਤੇ ਨਾ ਲਾ ਲਈ ਇਹਨੂੰ, ਰਹਿਣ ਦੇ ਇਹੋ ਜਿਹੀਆਂ ਵਾਧੂ ਚੀਜ਼ਾਂ ਨੂੰ। ਇਹ ਪਊਏ ਤੇ ਠੀਕ ਆ, ਲਿਮਟ 'ਚ ਰੱਖ ਇਹਨੂੰ, ਜ਼ਿਆਦੇ ਵਧਣ ਵੀ ਨਾ ਦੇ ਕਿਸੇ ਪਾਸੇ ਨੂੰ।
ਠੀਕ ਹੈ, ਸਮਝ ਗਈ।
ਹਾਂ,
ਹੁਣ ਅੱਜ ਤੋਂ ਬਾਅਦ ਇਹਦਾ ਧਿਆਨ ਮੈਂ ਰੱਖਿਆ ਕਰਾਂਗੀ, ਠੀਕ ਹੈ?
ਧਿਆਨ ਇਹਦਾ ਵੀ ਤੇ ਨਾਲੇ ਪੰਜ ਕਰੋੜ ਦਾ ਵੀ, ਇਹ ਦਿਮਾਗ 'ਚ ਪਾ ਕੇ ਰੱਖਿਆ ਕਰ।
ਪੰਜ ਕਰੋੜ ਨਹੀਂ, ਅੱਠ ਕਰੋੜ।
ਆਹੋ ਚੱਲ ਰੋਟੀ ਬਣਾ ਦੇ ਫਿਰ।
ਠੀਕ ਹੈ, ਮੈਂ ਬਣਾਉਣੀ ਆ।
ਹਾਂ ਆ ਜਾ, ਮੈਂ ਚੱਲਦਾ ਉਧਰ ਨੂੰ।
ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਮਲੰਗ ਜਿਆਂ ਕੋਲ ਇੰਨਾ ਪੈਸਾ ਹੋਊਗਾ, ਅੱਠ ਕਰੋੜ।
ਕਰਕੇ ਆ ਜਾਨੀ ਨੀ, ਪਹਿਲਾਂ ਪਾ ਜਾਨੀ। ਉਹ ਤੁਹਾਡੀ ਭੈਣ ਦੀ, ਓਏ ਆਹ ਕਿਹੜਾ ਪਹਿਲਾਂ ਪਵਾਉਂਦਾ ਪਹੀਆਂ 'ਚ? ਹਾਏ ਹਾਏ ਓਏ ਰੱਬਾ, ਕਿਤੇ ਕੋਈ ਰਿਸ਼ਤਾ ਲੈ ਕੇ ਤਾਂ ਨਹੀਂ ਆ ਗਿਆ, ਕਿਤੇ ਕੋਈ ਮੌਕੇ ਤੇ ਹੀ ਦਿਖਾ ਦੇਵੇ ਵੀ ਇਹਨੂੰ ਕਰ ਪਸੰਦ। ਉਹ ਖੁੱਲ ਗਏ ਓਏ ਭਾਗ। ਵਾਲ ਖਲਾਰ ਕੇ ਆ ਜਾਨੀ, ਮੋਰਨੀਏ ਪਹਿਲਾਂ ਪਾ ਜਾਨੀ, ਆ ਜਾ।
ਜਿਹੜੇ ਦੋ ਦੋ ਕਰੋੜ ਦੇ ਕਿੱਲੇ ਨੇ ਆਹ ਨੇ, ਆਹ ਰੋਡ ਦੇ ਨਾਲੇ ਲੱਗਦੇ ਨੇ ਜਿਹੜੇ ਆਪਣੇ। ਹਾਂ,
ਖਾਸੀ ਵੱਡੀ ਜ਼ਮੀਨ ਹੈ।
ਉਹ ਪਰਲੇ ਪਾਸੇ ਤੱਕ ਲੱਗਦੇ ਨੇ ਆਪਣੇ ਦਸ ਕਿੱਲੇ। ਉਹ ਤੇ ਉਹ ਵੱਟ ਦੀ ਜਿਹੜੀ ਉੱਚੀ ਜੀ, ਉੱਥੇ ਤੱਕ ਆਪਣੀ ਜ਼ਮੀਨ ਹੈ ਇਹ। ਦੇਖ ਨਾਲੇ ਮੌਸਮ ਵੀ ਅੱਜ ਬਹੁਤ ਵਧੀਆ ਹੋਇਆ ਪਿਆ।
ਹਾਂਜੀ, ਪਹਿਲੇ ਤਾਂ ਕਦੇ ਤੁਸੀਂ ਮੈਨੂੰ ਲੈ ਕੇ ਨਹੀਂ ਆਏ ਆਪਣੇ ਫਾਰਮ ਹਾਊਸ।
ਉਹ ਵਿਆਹ ਕੇ ਤਾਂ ਤੈਨੂੰ ਹੁਣ ਲਿਆਇਆ ਦੋ ਮਹੀਨੇ ਪਹਿਲਾਂ, ਇੰਨੀ ਛੇਤੀ ਕਿੱਥੇ ਖੇਤਾਂ 'ਚ ਤੈਨੂੰ ਬਾੜਦਾ ਮੈਂ? ਹੈ ਕਮਲੀ ਹੋਵਾਂ ਤੂੰ ਵੀ।
ਹਾਏ, ਇੱਥੇ ਤਾਂ ਬੱਕਰੀਆਂ ਵੀ ਨੇ,
ਓਏ ਆਪਣੇ ਵਾਲਾ ਸ਼ੌਕੀਨ ਬਹੁਤ ਆ, ਡੰਗਰ ਬੱਛੇ ਦਾ ਬਹੁਤ ਸ਼ੌਕੀਨ ਆ ਇਹ। ਕੁੱਤੇ, ਬਿੱਲੀਆਂ, ਬੱਕਰੀਆਂ ਸਭ ਕੁਝ ਰੱਖੀ ਬੈਠਾ। ਹਲੇ ਕਬੂਤਰ ਵੀ ਰੱਖੇ ਹੋਏ ਨੇ ਉੱਪਰ, ਖੁੱਡਾ ਬੰਦ ਕਰਿਆ ਹੋਇਆ ਉਹਦਾ।
ਕਬੂਤਰ ਵੀ ਨੇ, ਫਿਰ ਤਾਂ ਮੈਂ ਰੀਲ ਵੀ ਬਣਾਵਾਂਗੀ।
ਉਹ ਰੀਲਾਂ ਤਾਂ ਪਹਿਲੀ ਬਣੀਆਂ ਪਈਆਂ ਨੇ ਆਪਣੇ ਵਾਲੇ ਕੋਲੇ, ਬਥੇਰੀਆਂ ਢੇਰ ਲੱਗਿਆ ਪਿਆ ਰੀਲਾਂ ਦਾ। ਕੁਲਦੀਪ ਮਾਨਕ ਦੀ, ਗੁਰਦਾਸ ਮਾਨ ਦੀ, ਹਰਭਜਨ ਮਾਨ ਦੀ, ਸਾਰੀਆਂ ਰੀਲਾਂ ਪਈਆਂ ਨੇ ਉਹਦੇ ਕੋਲੇ।
ਓਹੋ, ਉਹ ਰੀਲਾਂ ਦੀ ਗੱਲ ਨਹੀਂ ਕਰ ਰਹੀ, ਇੰਸਟਾਗ੍ਰਾਮ ਤੇ ਜਿਹੜੀ ਵੀਡੀਓ ਨਹੀਂ ਪਾਈਦੀ ਹੈਗੀ, ਵਾਇਰਲ ਹੋ ਜਾਂਦੇ ਆਪਾਂ, ਫਿਰ ਤਾਂ ਮੈਂ ਹੋਰ ਵੀ ਫੇਮਸ ਹੋ ਜਾਂਗੀ।
ਉਹ ਬਾਤ ਤੂੰ ਰਹਿਣ ਦੇ ਚੱਜਾਂ ਨੂੰ, ਤੂੰ ਆ ਜਾ ਗਾਹਾਂ ਤੁਰ, ਹੋਰ ਇਹ ਟੈਨਸ਼ਨ ਫੜ ਲੈਣੀ ਆ ਤੂੰ ਤਾਂ।
ਐਂ ਕਰਦੇ ਹੋ ਤੁਸੀਂ ਤਾਂ ਮੇਰੇ ਨਾਲ।
ਓਹੋ, ਉਹ ਤੁਹਾਡੀ ਉਹ ਭੈਣ ਦੀ, ਇਹ ਤਾਂ ਇਹਨੂੰ ਲੱਦੀ ਆਉਂਦਾ ਸੈਰਨ ਨੂੰ।
ਉਹ ਤੁਸੀਂ ਉਰੇ ਕਿਵੇਂ ਫਿਰਦੇ ਹੋ?
ਉਹ ਕਹਿੰਦੀ ਮੈਨੂੰ ਖੇਤ ਦਿਖਾ ਕੇ ਲਿਆ ਅੱਜ।
ਲੈ ਖੇਤ ਦਿਖਾਉਣ ਨੂੰ ਦੱਸ ਕੀ ਐ? ਉਹ ਅੱਗੇ ਆਪਣੇ ਕਦੇ ਆਈਆਂ ਨੇ ਤੀਵੀਆਂ ਖੇਤਾਂ 'ਚ? ਆਪਣੀ ਬੇਬੇ ਹੁਣੀ ਦੱਸ ਕਦ ਆਈਆਂ ਨੇ?
ਉਹ ਯਾਰ ਪੇਂਡੂਆਂ 'ਚ ਸ਼ਹਿਰੀਆਂ 'ਚ ਬਹੁਤ ਫਰਕ ਆ।
ਲੈ ਪੇਂਡੂਆਂ ਸ਼ਹਿਰੀਆਂ 'ਚ ਫਰਕ ਐ, ਮੋਢਿਆਂ ਤੇ ਬਿਠਾ ਕੇ ਫਿਰ ਲੈ ਇਹਨੂੰ ਫਿਰ।
ਉਹ ਇਹਨਾਂ ਨੇ ਕਿੱਦੇ ਖੇਤ ਦੇਖੇ ਨੇ? ਇਹਨੂੰ ਖੇਤ ਦੇਖਣ ਦਾ ਸ਼ੌਕ ਆ। ਮਾਂ ਚੱਲ ਤੈਨੂੰ ਦਿਖਾ ਲਿਆਉਣਾ ਮੋਟਰ ਮਾ ਆਪਣੀ।
ਲੈ ਫਿਰ ਕੀ ਹੋ ਗਿਆ ਜੀ ਜੇ ਮੈਂ ਉਹਦੇ ਖੇਤ 'ਚ ਆ ਗਈ? ਮੇਰਾ ਹੱਕ ਨਹੀਂ ਬਣਦਾ ਹੈਗਾ?
ਉਹ ਚੱਲ ਹੱਕ ਤਾਂ ਹੁਣ ਬਣਦਾ ਹੀ ਐ, ਤੈਨੂੰ ਜ਼ਮੀਨ ਜਮੂਨ ਦੱਸਤੀ ਇਹਨੇ? ਆਹ ਰੋਡ ਵਾਲੇ ਪਾਸੇ ਵਾਲੀ ਮੇਰੀ ਐ, ਮੇਰੇ ਨਾਲ ਆ ਉਹ।
ਹਾਂਜੀ ਦੱਸਦੀ।
ਹਾਂ, ਉਹ ਰੋਡ ਵਾਲੇ ਪਾਸੇ ਵਾਲਾ ਟੱਕ ਆ ਸਾਰਾ ਹੀ ਮੇਰੇ ਨਾਲ ਐ। ਦੇਖਦੇ ਆਂ ਬੂਟੇ ਬਾਟੇ ਲਾਉਣੇ ਆ ਉੱਥੇ ਵਧੀਆ ਜੇ, ਛਾਵੇਂ ਬੈਠਿਆ ਕਰਾਂਗੇ।
ਉਹ ਚੱਲ ਹੈ ਤਾਂ ਸਾਂਝੀ ਉਹ ਆਪਣੀ।
ਨਾ ਐ ਕਿਵੇਂ ਸਾਂਝੀ ਐ? ਓਏ ਆ ਤਾਂ ਮਗਰਲਾ ਪਾਸਾ ਏ ਤੇਰਾ, ਉਹ ਤਾਂ ਟੱਕ ਚੌਰਸ ਐ ਜਿਹੜਾ, ਉਹ ਤਾਂ ਆਪਣਾ ਹੀ ਐ।
ਤੁਸੀਂ ਕੰਮ ਕਰਕੇ ਥੱਕੇ ਤਾਂ ਨਹੀਂ? ਤੁਸੀਂ ਦੱਸ ਦਿਓ ਕੀ ਕੁਛ ਖਾਣਾ, ਮੈਂ ਉਹੀ ਬਣਵਾ ਕੇ ਲਿਆਵਾਂਗੀ।
ਨਾ ਜਾਤਾਂ ਬੇਲਾ ਕਹਿੰਦੀ ਤੀ, ਹੁਣ ਜੱਟ ਦਾ ਟੱਕ ਦੇਖ ਲਿਆ ਪੰਜ ਕਿੱਲਿਆਂ ਦਾ, ਹੁਣ ਦੇਖ ਮੂੰਹ ਚੋਂ ਕਿਵੇਂ ਫੁੱਲ ਕਿਰਦੇ ਨੇ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ, ਤੁਸੀਂ ਮੈਨੂੰ ਲਾਲਚੀ ਸਮਝ ਰੱਖਿਆ।
ਉਹ ਲਾਲਚ ਲੂਲਚ ਵਾਲੀ ਗੱਲ ਨਹੀਂ, ਇਹ ਤਾਂ ਚੰਗੇ ਚੰਗਿਆਂ ਦੀ ਮੱਤ ਮਾਰ ਦਿੰਦਾ ਪੈਸਾ ਤਾਂ, ਚੀਜ਼ ਇਹੀ ਜੀ ਐ।
ਤੁਸੀਂ ਸਮਝਾਓ ਜੀ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਨੇ ਇਹ।
ਉਹ ਤੂੰ ਇੱਧਰ ਹੋ ਕੇ ਖੜ ਜਾ, ਤੂੰ ਘਰ ਵਾਲੀ ਮੇਰੀ ਆ ਕਿ ਉਹਦੀਆਂ ਯਾਰ?
ਘਰ ਲਈ ਤੇ ਮੈਂ ਤੁਹਾਡੀ ਆ।
ਉਹ ਕੋਈ ਗੱਲ ਨਹੀਂ, ਕਿਧਰੇ ਨਹੀਂ ਮੈਂ ਇਹਨੂੰ ਜੱਫਾ ਪਾਉਣ ਲੱਗਿਆ, ਕਰ ਲੈ ਪਰਾਂ ਨੂੰ। ਪੰਜ ਕਿੱਲਿਆਂ ਦਾ ਟੱਕ ਐ ਜੱਟ ਕੋਲੇ, ਐ ਨਹੀਂ ਪਤਾ ਕਿੱਥੋਂ ਲਿਆਵੇ ਹੁਣ।
ਉਹ ਕੋਈ ਨਾ, ਖੇਵੜ ਦਾ ਸਾਂਝੀ ਉਹ ਆ, ਕਿਹੜੀਆਂ ਗੱਲਾਂ ਕਰਦਾ ਤੂੰ?
ਤੁਸੀਂ ਗੁੱਸਾ ਕਿਉਂ ਕਰਦੇ ਹੋ? ਇਹਨਾਂ ਨੇ ਤਾਂ ਨਾਰਮਲੀ ਗੱਲ ਕਰੀ ਹੈ। ਤੁਹਾਨੂੰ ਪਤਾ ਤਾਂ ਹੈ ਇਹਨਾਂ ਨੇ ਅੱਜ ਤੱਕ ਵਿਆਹ ਨਹੀਂ ਕਰਵਾਇਆ, ਤੁਹਾਡੇ ਕਰਕੇ ਤਾਂ ਇਹਨਾਂ ਨੇ ਆਪਣੀ ਜ਼ਿੰਦਗੀ ਲੇਖੇ ਲਾਤੀ।
ਫਿਰ ਇਹਨੂੰ ਰੋਟੀ ਨਹੀਂ ਦਿੰਦਾ ਮੈਂ।
ਓਏ ਕੀ ਲੇਖੇ ਲੂਖੇ ਨੂੰ ਜਾਣਦਾ, ਕੋਈ ਨਾ ਲੇਖੇ ਜੋਖੇ ਸਾਰੇ ਹੁਣ ਜੱਟ ਵੀ ਕਰੂ। ਐ ਨਹੀਂ ਪਤਾ ਮੈਂ ਵਿਆਹ ਕਰਾ ਲਾਂ, ਰਿਸ਼ਤੇ ਆਉਂਦੇ ਨੇ ਜੱਟ ਨੂੰ।
ਆਹੋ ਰਿਸ਼ਤੇਦਾਰ ਤੈਨੂੰ ਹੀ ਆਉਣਗੇ ਬੜੇ ਸਨੀ ਦਿਓਲ ਨੂੰ।
ਹਾਂ ਵਗ ਜਾ ਵਗ ਜਾ ਤੂੰ,
ਹਾਂ
ਅਮ, ਚਲੋ ਆਪਾਂ ਉੱਥੇ ਚੱਲਦੇ ਆਂ, ਆਪਾਂ ਜਾ ਕੇ ਨਾ ਵੀਡੀਓ ਬਣਾਉਂਦੇ ਆਂ।
ਕਿਹੜੀਆਂ। ਚੱਲ ਆਇਆ ਆਇਆ ਚੱਲੀਏ।
ਬਣਾ ਲਓ ਵੀਡੀਓ ਮੇਰੇ ਸਾਲੇ ਦਿਓ, ਵੀਡੀਓ ਜੋਗੇ ਹੀ ਰਹਿ ਜਾਓਗੇ ਤੁਸੀਂ।
ਆ ਤਾਂ ਨਜ਼ਾਰਾ ਆ ਗਿਆ ਲਾਈਟ ਦਾ। ਰਾਤ ਵਾਲੀ ਵਾਰੀ ਉਹ ਲੰਘਾਤੀ ਪਤੰਦਰਾਂ ਨੇ, ਸਿੱਧੀ ਦਿਨ ਚ ਛੱਡਤੀ। ਉਹ ਆ ਵੀ
ਉਹ ਇੱਥੇ ਬੈਠਾ ਕੀ ਕਰਦਾ?
ਉਹ ਮੈਂ ਤਾਂ ਪਟਿਆਲੇ ਨੂੰ ਚੱਲਿਆ ਦੀ, ਮਹਾ ਮੋਟਰ ਤੇ ਖੜ ਚੱਲਦੇ ਆਂ।
ਓਏ ਆ ਜਾ, ਇੱਕ ਤੈਨੂੰ ਚੀਜ਼ ਦਿਖਾਵਾਂ।
ਕੀ ਦਿਖਾਏਗਾ?
ਉਹ ਜੱਗੇ ਕੇ ਵਾਲੀ ਜੀਨ ਪਾਈ ਫਿਰਦੀ ਆ ਮੋਟਰ ਤੇ।
ਹੈਂ ਓਏ, ਉਹ ਬਾਲੀਓ ਚੱਕਵੀਆਂ, ਮੈਂ ਤਾਂ ਸੁਣਿਆ ਉਹ।
ਹਾਂ ਬਾਈ, ਆ ਜਾ ਦਿਖਾਵਾਂ। ਉਹ ਸ਼ਹਿਰੋਂ ਵਿਆਹ ਕਰਾਇਆ ਉਹਨੇ।
ਆ ਜਾ ਦੇਖੀਏ, ਆ ਜਾ ਆ ਜਾ।
ਆ ਜਾ ਦੇਖੀ ਜਾ, ਕਿਤੇ ਵਗ ਜਾਵੇ।
ਤੂੰ ਯਾਰ ਕਿਹੜੀਆਂ ਗੱਲਾਂ ਕਰਦੀ ਆ? ਤੂੰ ਉਧਰ ਵੀ ਜਾ ਕੇ ਉਹਦਾ ਪੱਖ ਪੂਰੀ ਗਈ।
ਪੱਖ ਨਹੀਂ ਪੂਰਿਆ ਜੀ, ਉਹਨਾਂ ਨੇ ਤਾਂ ਨਾਰਮਲ ਗੱਲ ਕਰੀ ਸੀ, ਤੁਸੀਂ ਤਾਂ ਐਵੇਂ ਹੀ ਗੁੱਸਾ ਕਰ ਗਏ। ਨਾਲ ਤੁਸੀਂ ਉਹ ਮੈਨੂੰ ਸਮਝਾਇਆ ਸੀ ਵੀ ਐਡੀ ਜ਼ਮੀਨ ਦਾ ਮਾਲਕ ਹੈ ਇਹ, ਵੀ ਇਹਦੇ ਨਾਲ ਆਰਾਮ ਨਾਲ ਗੱਲ ਕਰਿਆ ਕਿਆ, ਫਿਰ ਤੁਸੀਂ ਇਹੋ ਜਿਹੀ ਗੱਲਾਂ ਕਰਦੇ ਹੋ।
ਓਏ ਇੰਨਾ ਸਿਰ ਚੜਾਉਣ ਦੀ ਲੋੜ ਨਹੀਂ ਹੈਗੀ ਉਹਨੂੰ। ਉਹਨੂੰ ਰਾਤ ਨੂੰ ਗੱਡੀ ਚਾੜ ਦਿੰਦੇ ਅੱਜ।
ਦਿਮਾਗ ਖਰਾਬ ਹੈ ਤੁਹਾਡਾ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਹੈਗਾ। ਮੈਂ ਹੈਗੀ ਆ ਨਾ, ਆਪੇ ਸਾਂਭ ਲਾਂਗੀ ਮੈਂ। ਦੇਖਿਓ ਤਾਂ ਸਹੀ ਹੁਣ ਮੈਂ ਕਰਦੀ ਕੀ ਆ। ਤੁਸੀਂ ਖੜੋ ਇੱਥੇ, ਮੈਂ ਆਈ ਇੱਕ ਮਿੰਟ।
ਮੈਨੂੰ ਸਾਲਾ ਚੱਕਰ ਪੁੱਠਾ ਪੈਂਦਾ ਲੱਗਦਾ।
ਓਏ ਆ ਫੇਰ ਮੁੜਿਆ ਈ।
ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਉਹ ਹਾਂ ਦੱਸ।
ਤੁਸੀਂ ਨਾ ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਤੁਹਾਨੂੰ ਪਤਾ ਹੀ ਹੈ ਵੀ ਇਹ ਥੋੜਾ ਅੜਬ ਸੁਭਾਅ ਹੈ। ਹੌਲੀ ਹੌਲੀ ਮੈਂ ਇਹਨਾਂ ਨੂੰ ਸਮਝਾ ਦਾਂਗੀ, ਤੁਹਾਡੇ ਨਾਲ ਪਿਆਰ ਨਾਲ ਟਰੀਟ ਕਰਿਆ ਕਰਨਗੇ।
ਕੋਈ ਨਾ, ਅੜਬ ਤਾਂ ਮੈਂ ਕਰ ਦੂੰ ਲੋਟ, ਇਹ ਤਾਂ ਮੈਂ ਤੇਰੇ ਕਰਕੇ ਚੁੱਪ ਕਰ ਗਿਆ, ਮੈਂ ਤਾਂ ਸਾਲੇ ਨੂੰ ਪਾ ਕੇ ਮੁੱਦਾ ਇੱਥੇ ਹੀ ਝੰਡ ਦਿੰਦਾ।
ਉਹ ਕੀ ਹੋ ਗਿਆ, ਐਂ ਕਾਹਨੂੰ ਭਖੀ ਜਾਂਦੇ ਤੁਸੀਂ?
ਉਹ ਸਤਿ ਸ੍ਰੀ ਅਕਾਲ ਬਾਈ।
ਉਹ ਹੋਣਾ ਕੀ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਹਾਂ ਬਈ, ਕੀ ਕੰਮ ਹੈ ਤੁਹਾਨੂੰ?
ਉਹ ਬਈ ਮੋਟਰ ਚਾਹੀਦੀ ਦੀ ਆਪਾਂ ਨੂੰ।
ਮੇਰੇ ਸਾਲੇ ਦੇ ਉਹ ਹਾਲੇ ਪਰਸੋਂ ਦਾ ਕਹਿੰਦੇ ਸੀ ਹਾਲੇ ਜੀਰੀ ਲਾਉਣੀ ਨਹੀਂ, ਲੇਬਰ ਨਹੀਂ ਆਈ।
ਉਹ ਅੱਜ ਸਲਾਹ ਜੀ ਬਣ ਗਈ।
ਉਹ ਪਨੀਰੀ ਮਿਲ ਗਈ ਤੇ ਨਾਲੇ ਲੇਬਰ ਮਿਲ ਗਈ ਦੀ।
ਅੱਛਾ ਕੋਈ ਨਾ, ਮੋਟਰ ਲੈ ਜਾਓ, ਚਲਾ ਲਿਓ, ਜਾਓ ਤੁਸੀਂ।
ਹਾਂ ਹਾਂ। ਓਹੋ ਖਾਲ ਖੂਲ ਠੀਕ ਆ?
ਉਹ ਲੋਟ ਹੈ ਖਾਲ ਤਾਂ, ਬਾਕੀ ਕਰ ਦਾਂਗੇ, ਜਾਓ ਜਾਓ
ਉਹ ਜੇ ਸਮਾਰਨ ਵਾਲਾ ਸਿਰੀ ਭੇਜ ਦਿੰਨੇ ਅਸੀਂ।
ਉਹ ਕੋਈ ਨਾ, ਅਸੀਂ ਆਪੇ ਕਰ ਲਾਂਗੇ ਯਾਰ, ਤੁਸੀਂ ਜਾਓ।
ਜਾਓ ਚਲਾ।
ਉਹ ਕੋਈ ਨਹੀਂ, ਵਗ ਜੰਨੇ ਆ ਬਾਈ।
ਹਾਂ
ਤੇ ਇੱਕ ਕੰਮ ਹੋਰ ਤੀ ਯਾਰ।
ਹੁਣ ਮੇਰੇ ਸਾਲੇ ਦਾ ਹੁਣੇ ਲਿਸਟ ਬਣਾ ਕੇ ਆ ਗਿਆ ਤੂੰ, ਤੈਨੂੰ ਸਾਰੇ ਕੰਮ ਹੁਣੇ ਯਾਦ ਆ ਗਏ।
ਉਹ ਕੋਈ ਨਹੀਂ ਯਾਰ, ਤੂੰ ਤਾਂ ਹੱਦ ਕਰਦਾ, ਗਾਲੇ ਪਈ ਜਾਂਦਾ। ਉਹ ਸੇਲਾ ਚਾਹੀਦਾ ਸੀ ਇੱਕ ਆਪਾਂ ਨੂੰ, ਉਹ ਫਿਰ ਮੀਟ ਮੂਟ ਬਣਾਉਂਦੇ ਰਹਿੰਦੇ ਆਪਾਂ ਮੋਟਰ ਤੇ, ਪਾਲਟੀ ਸ਼ਾਲਟੀ ਕਰਦੇ ਰਹਿੰਦੇ, ਤੈਨੂੰ ਪਤਾ।
ਉਹ ਕੋਈ ਨਾ ਕੋਈ ਨਾ, ਜਾਓ ਤੁਸੀਂ, ਦੇ ਦਾਂਗੇ ਸੇਲਾ ਸੁਲਾ, ਅਸੀਂ ਮਾੜੀ ਜੀ ਗੱਲਬਾਤ ਕਰ ਲਈਏ।
ਕਰ ਲਓ ਕਰ ਲਓ ਕੋਈ।
ਚੱਲ ਕਰ ਲੋ ਬਾਈ, ਗੱਲ ਕਾਤੇ ਪੈਨੇ ਆ।
ਆ ਜਾ ਬਾਈ।
ਕੌਣ ਸੀ ਇਹ, ਕਿਵੇਂ ਝਾਕੀ ਜਾਂਦਾ ਸੀਗਾ?
ਉਹ ਗਮਾਂਡੀ ਨੇ ਆਪਣੇ, ਇੱਕ ਤਾਂ ਮੇਰੇ ਸਾਲਿਆ ਤੈਨੂੰ ਅਕਲ ਨਹੀਂ, ਤੂੰ ਇਹਨੂੰ ਮੋਟਰ ਤੇ ਕਾਸ ਨੂੰ ਲੈ ਕੇ ਆਇਆ? ਜੇ ਲਿਆਉਣਾ ਤੀ ਘੱਟੋ ਘੱਟ ਗੱਡੀ 'ਚ ਤਾਂ ਲਿਆਉਂਦਾ।
ਉਹ ਇਹ ਤਾਂ ਕਹਿੰਦੀ ਮੈਂ ਮੋਟਰ ਤੇ ਜਾ ਕੇ ਆਉਣਾ, ਖੇਤ ਦੇਖ ਕੇ ਆਉਣਾ ਨੀ ਯਾਰ।
ਫਿਰ ਕੀ ਹੈ ਜੀ, ਆਪਣੇ ਖੇਤ ਹੀ ਹੈ, ਆਪਾਂ ਆਪਣੇ ਖੇਤ ਹੀ ਆਏ, ਕਿਸੇ ਹੋਰ ਦੇ ਖੇਤ ਥੋੜੀ ਵੜੇ ਆ। ਡਰਨ ਵਾਲੀ ਕੀ ਗੱਲ ਹੈ ਇਹਦੇ 'ਚ?
ਉਹ ਚੱਲ ਕੋਈ ਨਾ, ਤੂੰ ਚਿੰਤਾ ਨਾ ਕਰ।
ਤੁਸੀਂ ਮੈਨੂੰ ਐਂ ਦੱਸੋ, ਤੁਹਾਡੀ ਮਨਪਸੰਦ ਦੀ ਮੈਂ ਸਬਜ਼ੀ ਬਣਾ ਦਾਂਗੀ, ਤੁਹਾਨੂੰ ਕੀ ਪਸੰਦ ਹੈ ਮੈਂ ਉਹੀ ਬਣਾ ਦਾਂਗੀ ਸ਼ਾਮ ਨੂੰ।
ਆਏ ਹਾਏ ਓਏ ਰੱਬਾ, ਇਹ ਕਿੱਥੋਂ ਮਨਪਸੰਦ ਵਾਲੀਆਂ ਗੱਲਾਂ ਤੁਰ ਪਈਆਂ ਐਡੀ ਛੇਤੀ।
ਓਏ ਖਾਊਗਾ ਟਿੰਡੇ, ਤੂੰ ਚੱਲ ਘਰ ਨੂੰ ਆ, ਚੱਲੀਏ ਆ ਜਾ।
ਉਹ ਖੜ ਜਾ, ਤੇਰੇ ਜ਼ਿਆਦੇ ਮਿਰਚਾਂ ਲੱਗਦੀਆਂ ਨੇ।
ਹਾਂ
ਉਹ ਐਂ ਕਰਿਓ, ਇੱਕ ਤਾਂ ਸ਼ਿਮਲਾ ਮਿਰਚ ਬਣਾ ਲਿਓ ਭਰਮੀ, ਨਾਲ ਭਰਿੰਡੀ ਭਰੁੰਡੀ ਚੱਲੂ, ਦਹੀਂ ਰਾਇਤਾ ਬਣਾ ਲਿਓ ਕੱਦੂ ਪਾ ਕੇ।
ਹਾਂਜੀ ਠੀਕ ਹੈ। ਲੱਸੀ ਪੀਉਂਗੇ?
ਹਾਂ ਆਏ ਹਾਏ ਓਏ,
ਠੀਕ ਹੈ,
ਓਏ ਆਥਣ ਦੀ ਰੋਟੀ ਪਕਾਉਣੀ ਆ, ਸਵੇਰ ਦੀ ਨਹੀਂ ਪਕਾਉਣੀ। ਚੱਲ ਆਇਆ ਤੂੰ।
ਉਹ ਬਸ ਆ
ਟਾਈਮ ਨਾਲ ਆ ਜਿਓ ਤੁਸੀਂ, ਠੀਕ ਹੈ? ਨਹੀਂ ਤਾਂ ਰੋਟੀ ਠੰਡੀ ਹੋ ਜੂ।
ਉਹ ਤੁਰਪਾ ਤੂੰ ਟਾਈਮ ਨਾਲ ਆ ਜਾਊਗਾ, ਹੱਥ ਨੇ ਪਊਆ ਮਾਰ ਕੇ ਇਹਨੂੰ ਪਤਾ ਨਹੀਂ ਰਹਿੰਦਾ ਸਾਲਾ ਆਪਣੇ ਟਾਈਮ ਦਾ।
ਆ ਗਿਆ ਮੈਂ ਤਾਂ, ਤੂੰ ਲੱਗ ਜਾ ਕੇ। ਉਹ ਤੁਹਾਡੀ ਉਹ ਭੈਣ ਦੀ, ਉਹ ਤੁਹਾਡੀ ਉਹ ਭੈਣ ਦੀ, ਇਹ ਤਾਂ ਛੜੇ ਜੇਠ ਦੀ ਕਿਸਮਤ ਸਾਲੀ ਬੜੀ ਜਾਗੀ, ਇੱਕੇ ਲੱਖ ਪਾਸਾ ਪਲਟ ਗਿਆ। ਕਿੱਥੇ ਨੇੜੇ ਬੈਠਾ ਸੁਣਦਾ ਤੀ ਰੱਬਾ ਓਏ, ਆ ਤਾਂ ਤਾਂ ਬਾਜੀ ਉਹ ਪਲਟਾਤੀ। ਇਹਨਾਂ ਸਾਲੇ ਦੇ ਹੱਥ ਚੋਂ ਕਮਾਂਡ ਖੋ ਲੈਣੀ ਆ ਆਪਾਂ ਨੇ ਇੱਕ ਦੋ ਦਿਨ ਚ ਬਸ।
ਦੇਖ ਲੈ ਸਾਲਾ ਕਿੰਨਾ ਹਰਾਮੀ ਆ, ਸਾਲੇ ਨੇ ਚੱਜ ਨਾਲ ਦੇਖਣ ਵੀ ਨਹੀਂ ਦਿੱਤੀ।
ਉਹ ਗੱਲ ਤਾਂ ਸਹੀ ਹੈ, ਸਾਲਾ ਕਹਿੰਦਾ ਵਗ ਜਾਓ ਵਗ ਜਾਓ ਸਿੱਧਾ ਹੀ, ਲੈ ਮੂੰਹ ਤੇ ਬੇਇੱਜ਼ਤੀ ਕਰਤੀ।
ਹੋਰ।
ਕੋਈ ਨਹੀਂ, ਕੰਮ ਤਾਂ ਆਪਣੇ ਤੱਕ ਵੀ ਪਊ। ਉਹ ਆ ਸਾਲਾ ਇੱਧਰ ਨੂੰ ਵੀ ਭੱਜੇ ਆਉਂਦਾ ਮੈਨੂੰ ਲੱਗਦਾ।
ਸਾਲਾ ਬਹੁਤ ਤੇਜ਼ ਆਉਂਦਾ।
ਉਹ ਕਿਤੇ ਗਲਤ ਤਾਂ ਨਹੀਂ ਪਊ ਆਪਣੇ ਆ ਕੇ ਵੀ ਉੱਥੇ ਕੀ ਕਰਨਾ ਇਹਦੀ।
ਆਪਾਂ ਨੇ ਕਿਹੜਾ ਬਈ ਗ- ਗਲਤ ਬੋਲਿਆ, ਉੱਥੇ ਮੋਟਰੇ ਪੁੱਛੀ ਆ।
ਹਾਂ ਗੱਲ ਤਾਂ ਸਹੀ ਆ।
ਆਪਣੀ ਵੀ ਤਾਂ ਮੰਗੇ ਲੈਂਦਾ ਹੁਣ ਯਾਰ।
ਹਾਂ ਇਹ ਤਾਂ ਹੈ, ਪਰ ਉਹ ਐ ਆ ਸਾਲਾ ਬੰਦਾ ਹਰਾਮੀ ਆ ਇਹ, ਕੋਈ ਨਹੀਂ ਝੰਬ ਦਾਂਗੇ ਸਾਲੇ ਨੂੰ। ਕੋਈ ਨਹੀਂ ਕੋਈ ਨਹੀਂ, ਉਹਨਾਂ ਨੂੰ ਹੋ ਜਾ ਬਹਿ ਜਾਣ ਦੇ ਇੱਧਰ ਨੂੰ। ਉਹ ਹੋਰ ਵੀ ਕੀ ਹੋ ਗਿਆ,
ਬੜਾ ਗੁੱਸਾ ਜਿਹਾ।
ਨਾ ਗੁੱਸਾ ਸਾਲਿਓ ਆਊ ਨਹੀਂ,
ਕੀ ਹੋ ਗਿਆ?
ਹੋਣਾ ਕੀ ਐ? ਤੁਸੀਂ ਕਿੰਨੀ ਤੇਜ਼ ਗਏ ਤੇ ਉੱਥੇ ਨੂੰ ਨਾ ਤੁਹਾਨੂੰ ਸਾਲਿਓ ਹੁਣੇ ਮੋਟਰ ਜ਼ਿਆਦਾ ਆਈ ਤੀ।
ਉਹ ਬਾਈ ਤੂੰ ਤਾਂ ਗਲਤ ਸਮਝਦਾ ਯਾਰ, ਹੋਰ ਕੀ ਅਸੀਂ ਗਲਤ ਨਿਗਾਹ ਰੱਖਦੇ ਆ, ਹੱਦ ਹੋ ਗਈ।
ਉਹ ਤਾਂ ਸਾਡੇ ਵਾਲਾ ਬਾਪੂ ਕਹਿੰਦਾ ਵੀ ਚੱਲ ਪੁੱਛ ਲਿਓ ਉਹਦੀ ਮੋਟਰ, ਅਸੀਂ ਤਾਂ ਪੁੱਛਣ ਬਾਗੇ।
ਹਾਂ
ਸਾਲਿਓ ਮੋਟਰ ਪੁੱਛਣ ਦਾ ਵੀ ਕੋਈ ਤਰੀਕਾ ਹੁੰਦਾ, ਕੋਈ ਟਾਈਮ ਹੁੰਦਾ। ਤੁਸੀਂ ਸਾਲਿਓ ਜਦੇ ਮੌਕੇ ਤੇ ਪਹੁੰਚੇ ਹੋ, ਪੈਣ ਨਾ ਦਿਓ ਕਦੇ ਸੁੱਕੀਆਂ ਬੇਲਾਂ ਨੂੰ ਪਾਣੀ।
ਅੱਛਾ ਅੱਛਾ ਅੱਛਾ, ਇਹ ਤਾਂ ਆਪ ਆਪਦੀ ਵੇਲ ਨੂੰ ਪਾਣੀ ਪਾਉਣ ਨੂੰ ਫਿਰਦਾ।
ਹੂੰ ਹੂੰ ਫਿਰਦਾ।
ਉਹ ਭੈਣ ਦੇਣੇ ਦਿਓ
ਉਹ ਬਾਈ ਇੱਕ ਗੱਲ ਕਹਾਂ, ਉਹ ਵਿਆਹ ਤਾਂ ਤੇਰਾ ਹੀ ਹੋਣਾ ਬਣਦਾ ਸੀ ਇਹਦੇ ਨਾਲ, ਉਹ ਤਾਂ ਉਹੀ ਕਰਾ ਗਿਆ ਧੱਕੇ ਨਾਲ।
ਹੂੰ ਜੋੜੀ ਦਾ ਤੇਰੀ ਉਹ ਫਾਬਦੀ ਸੀ ਉਹਦੇ ਨਾਲ।
ਹਾਂ ਜੋੜੀ ਤਾਂ ਤੇਰੇ ਅੱਜ ਅੱਜ ਵੀ ਤਾਂ ਦੇਖ ਬਾਈ ਨਾਲ ਖੜੀ ਤੀ, ਜੱਚਦੀ ਪੂਰੀ ਤੀ।
ਹੂੰ ਹੋਰ ਜੱਚਦੀ ਪੂਰੀ ਤੀ।
ਤੁਹਾਡੀ,
ਸਹੀ ਗੱਲ, ਉਹਦੇ ਨਾਲ ਤਾਂ ਖੜੀ ਹੋਣੀ ਜੱਚਦੀ ਬਾਈ ਉਹ।
ਉਹ ਭੈਣ ਦੇਣ ਦਿਓ, ਕਾਨੂੰਨ ਜਜ਼ਬਾਤਾਂ ਤੇ ਕਾਬੂ ਰਹਿਣ ਦਿਓ ਮੇਰਿਆਂ ਤੇ ਤੁਸੀਂ।
ਉਹ ਬਾਈ ਉਹ ਤਾਂ ਹੁਣ ਵੀ ਮਤਲਬ ਜੇ ਤੇਰੇ ਨਾਲ ਜੋੜੀ ਬਣ ਜੇ ਵਧੀਆ ਆ, ਉਹਦੇ ਨਾਲ ਨਹੀਂ ਜੋੜੀ ਬਣਦੀ।
ਹੂੰ ਉਹਦੇ ਨਾਲ ਤਾਂ ਜੱਚਦੀ ਹੋਣੀ, ਉਹ ਖੜੀ ਹੋਣੀ ਵਧੀਆ ਲੱਗਦੀ,
ਹਾਂ ਹੋਰ
ਨਾ ਕਿਵੇਂ ਜੇ ਲੱਗਦੀ ਤੀ
ਓਏ ਜਮਾ ਦਲਜੀਤ ਤੇ ਕਰੀਨਾ ਕਪੂਰ ਵਾਲੀ ਜੋੜੀ ਲੱਗਦੀ ਸੀ ਤੇਰੀ ਤਾਂ ਉਹਦੇ ਨਾਲ।
ਬਹੁਤ ਸੋਹਣੀ ਲੱਗਦੀ। ਉਹ ਸਾਲਿਆ ਨੀਰੂ ਬਾਜਵੇ ਵਾਲੀ।
ਉਹ ਭੈਣ।
ਹੋ ਹਾਂ ਹਾਂ, ਨੀਰੂ ਬਾਜਵਾ ਤੋਂ ਉੱਤੇ ਦੀ ਕੰਮ ਹੋਇਆ ਪਿਆ।
ਹੂੰ ਹੂੰ ਹੂੰ
ਓਏ ਉਸ ਸਾਲੀ ਐਡੀ ਨੇੜੇ ਕਦੇ ਕੋਈ ਕੁੜੀ ਖੜੀ ਹੋ, ਇੱਕ ਵਾਰ ਸਾਲੀ ਨੇ ਐਂ ਜੇ ਕਰਤਾ ਨਾ ਸਿਰਾ ਹੋ ਗਿਆ।
ਆਏ ਹਾਏ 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 ਆਏ ਹਾਏ,
ਇਹ ਬਾਈ ਸ਼ਹਿਰਾਂ ਵਾਲੀਆਂ ਇਹੋ ਜਿਹੀਆਂ ਹੀ ਹੁੰਦੀਆਂ ਨੇ।
ਓਏ ਨਾ ਉਹ ਕਿਵੇਂ ਹੁੰਦੀਆਂ ਨੇ ਇਹ?
ਗੱਲ ਸਹੀ ਆ।
ਤੁਸੀਂ ਤਾਂ ਸਾਲੇ ਸ਼ਹਿਰ ਜਾਂਦੇ ਆਉਂਦੇ ਰਹਿੰਦੇ ਹੋ।
ਓਏ ਇਹ ਤਾਂ ਬਹੁਤ ਫਰੈਂਕ ਹੁੰਦੀਆਂ ਨੇ, ਇਹ ਤਾਂ ਇਹਨਾਂ ਵਾਸਤੇ ਤਾਂ ਗੱਲਾਂ ਆਮ ਹੁੰਦੀਆਂ ਨੇ।
ਹੂੰ ਬਸ ਹੁੰਦੀਆਂ ਨੇ।
ਹਾਂ
ਹਾਂ ਹੋਰ ਹਾਏ ਉਸ ਗੱਲ ਸਹੀ ਹੈ ਦੀ।
ਇਹ ਤਾਂ ਪੈਸਾ ਪੂਸਾ ਜਿਹਾ ਦਿਖਾਓ ਜਿਹਦੇ ਪਿੱਛੇ ਲੱਗ ਜਾਂਦੇ ਨੇ।
ਹੁਣ ਪੈਸੇ ਕਰਕੇ ਉਹਦੇ ਪਿੱਛੇ ਲੱਗ ਗਈ ਤੂੰ, ਮਾੜਾ ਜਿਹਾ ਵੱਧ ਦਿਖਾ ਤੇਰੇ ਪਿੱਛੇ ਲੱਗ ਜੂ।
ਓਏ
ਉਹ ਦੋ ਚਾਰ ਸੂਟ ਜੇ ਜੀਨਾ ਟੌਪ ਜੇ ਦਵਾ ਦੇ।
ਆਏ ਹਾਏ ਸ਼ਾਪਿੰਗ ਕਰਾ ਦੇ।
ਹੂੰ ਹੂੰ ਨਹੀਂ
ਉਹ ਭੈਣ ਜਦੋਂ ਕਟਵਾ ਨਾ ਦਿਓ ਓਏ।
ਉਹ ਨਹੀਂ।
ਉਹਨੇ ਉਹ ਇਹ ਨਹੀਂ ਬਾਈ ਕੁਛ ਕਹਿੰਦੀਆਂ ਹੁੰਦੀਆਂ, ਇਹ ਤਾਂ ਫਰੈਂਡ ਫਰੈਂਡ ਹੁੰਦੇ ਨੇ। ਉਹਨੂੰ ਕਹੇ ਮੈਂ ਤੇਰਾ ਫਰੈਂਡ ਆ।
ਹਾਂ ਫਰੈਂਡ
ਹਾਂ
ਕੀ?
ਫਰੈਂਡ ਬਣਾ ਕੇ ਫਰੈਂਡ ਕਹਿ ਦੀ ਜਾ ਕੇ ਕਿ ਤੂੰ।
ਫਰੈਂਡ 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 ਦੋਸਤ ਦੋਸਤ।
ਅੱਛਾ
ਹਾਂ
ਹਾਂ ਇੰਗਲਿਸ਼ ਚ ਕਹੀਂ ਪਰ
ਠੀਕ ਹੈ,
ਹੂੰ ਹੂੰ
ਕਹਿ ਫਰੈਂਡ ਆ ਆਪਾਂ, ਕਹਿ ਤੂੰ ਮੈਨੂੰ ਉਹ ਨਾ ਸਮਝੀ ਕੀ ਰਿਸ਼ਤਾ ਤੇਰਾ ਉਹਦਾ ਜੇਠ ਜੂਠ,
ਹੂੰ
ਹਾਂ
ਕਹਿ ਮੈਨੂੰ ਤਾਂ ਫਰੈਂਡ ਸਮਝ ਤੂੰ।
ਨਹੀਂ
ਅੱਛਾ।
ਦੇਖੀ ਫਿਰ ਤੇਰੇ ਨਾਲ ਕਿੰਨੇ ਖੁੱਲ ਕੇ ਗੱਲਾਂ ਕਰਦੇ, ਖੁੱਲ ਜੂ ਫਿਰ ਤਾਂ ਪੂਰੀ ਤਰ੍ਹਾਂ।
ਹੂੰ
ਸਾਲਾ ਇੱਕ ਵਾਰ ਤਾਂ ਐ ਪੈਰਾਂ ਤੋਂ ਲੈ ਕੇ ਸਿਰ ਤੱਕ ਕਰੰਟ ਜਾ
ਹੂੰ
ਹਾਏ ਹਾਏ ਹਾਏ
ਨਿਕਲਿਆ ਜਦ ਉਹਨੇ ਐਂ ਕਰਿਆ।
ਹਾਏ
ਹਾਂ
ਓਏ, ਤਾਂ ਹੀ ਤਾਂ ਸ਼ਹਿਰ ਜਾਂਦੇ ਹੁੰਦੇ ਆ, ਸ਼ਹਿਰ ਚ ਆਹੀ ਨਜ਼ਾਰੇ ਨੇ।
ਹਾਂ
ਜੇ ਕਹੇ ਤੈਨੂੰ ਸ਼ਹਿਰ ਲੈ ਜੂ ਕਿਸੇ ਦਿਨ, ਪਰ ਤੈਨੂੰ ਤਾਂ ਸ਼ਹਿਰ ਦੀ ਕੀ ਲੋੜ ਆ, ਤੁਹਾਡੇ ਤਾਂ ਘਰੇ ਹੀ ਸ਼ਹਿਰ ਵਾਲਾ ਮਾਹੌਲ ਆ।
ਤੈਨੂੰ ਨਾ ਕਰੇ ਨਾ।
ਓਏ ਤੁਹਾਡੀ ਉਹ ਭੈਣ ਦੀ, ਓਏ ਕਿਤੇ ਬੜਵਾ ਨਾ ਓਏ ਦਿਓ।
ਹੋਰ ਓਏ ਨਹੀਂ ਇਹ ਨੀ ਕੁਛ ਕਹਿੰਦੀਆਂ ਹੁੰਦੀਆਂ, ਇਹ ਤਾਂ
ਉਹ ਨਹੀਂ ਨਹੀਂ, ਉਹ ਤਾਂ ਪਿੰਡਾਂ ਵਾਲੀਆਂ ਹੀ ਗਾਲਾਂ ਕੱਢਦੀਆਂ ਹੁੰਦੀਆਂ ਨੇ।
ਲਵਾਂ ਫਿਰ ਪੰਗਾ ਜਾ ਕੇ ਅੱਜ।
ਹੋਰ ਇਹ ਤਾਂ ਪੈਗ ਪੁੱਗ ਵੀ ਲਾਉਂਦੀਆਂ ਨੇ ਕਹਿ ਦੀ।
ਲਵਾ ਦੀ ਨਾਲ ਮੋਟਾ ਸੰਤਰੇ ਦਾ ਬੇਗ।
ਹੋਰ ਹੋਰ ਪਰ ਅੰਗਰੇਜ਼ੀ ਪੀਂਦੇ ਨੇ, ਮੋਟਾ ਸੰਤਰਾ ਨਹੀਂ।
ਹੈਂ?
ਆਏ ਹਾਏ ਓਏ, ਫਿਰ ਤਾਂ ਮੋਚਨਾ ਮੋਚਨਾ ਲਾ ਕੇ
ਹਾਂ
ਨਾਈ ਦੇ ਜਾਇਆ ਹੀ ਮੜਾ ਜਾ,
ਚੱਲੀਏ ਘਰ ਨੂੰ ਕਰਾਂ। ਉਹ ਤੁਹਾਡੀ ਓਏ,
ਸਹੀ ਗੱਲ ਆ।
ਫਿਰ ਮੋਟਰ ਚਲਾ ਲਈਏ।
ਉਹ ਚਲਾ ਲਓ ਸਾਲਿਓ, ਮੈਂ ਤਾਂ ਜੀਰੀ ਹੁਣ ਗੱਲੋਂ ਹੀ ਲਾਉਂਗਾ।
ਹਾਂ ਹਾਂ ਹਾਂ, ਤੂੰ ਤਾਂ ਲੇਟ ਲਾ ਲਈ, ਕੋਈ ਨਾ, ਸਾਡੇ ਵਾਲੀ ਬਹੁਤ ਤੂੰ ਲਾ ਲਈ, ਤੇਰੇ ਵਾਲੀ ਅਸੀਂ ਲਾ ਲੈਨੇ ਆ।
ਬਸ ਠੀਕ ਆ, ਲੇਟ ਅਸੀਂ ਲਾ ਲਾਂਗੇ।
ਕੱਦੂ ਫੇਰ ਦੇਖਾਂਗੇ, ਪਹਿਲਾਂ ਜਿਹੜਾ ਕੱਦੂ ਕਰਨ ਵਾਲਾ ਉਹ ਕਰੀਏ।
ਹਾਂ ਹਾਂ, ਜਾ ਜਾ ਜਾ,
ਹਾਂ ਹਾਂ, ਹੋਰ ਦਬੀ ਦੁਬੀ ਨਾ, ਟੈਨਸ਼ਨ ਫ੍ਰੀ ਹੋ ਕੇ ਚੱਕ ਦੇ ਕੰਮ ਨੂੰ।
ਨਾ ਠੀਕ ਰਹੂ।
ਓਏ ਯਾਰ ਖੁੱਲੀ ਆਸ਼ਾ, ਸਾਡੀ ਜ਼ਿੰਮੇਵਾਰੀ ਆ, ਲੈ ਕੋਈ ਨਹੀਂ।
ਜਮਾ ਠੀਕ ਰਹੂ ਯਾਰ। ਨਹੀਂ, ਸਾਨੂੰ ਦੇ ਮੌਕਾ।
ਚੱਲ ਠੀਕ ਹੈ। ਉਹ ਭੈਣ ਦਾ।
ਨਹੀਂ ਬਾਈ, ਮੈਂ ਤਾਂ ਮਜ਼ਾਕ।
ਹੋਰ ਸਾਲਾ ਹਰਾਮੀ, ਤੈਨੂੰ ਬੋਲਣ ਦੀ ਅਕਲ ਨਹੀਂ ਓਏ, ਉਹੀ ਗਲਤ ਹੀ ਬੋਲੀ ਜਾਂਦਾ ਬਾਈ ਆਪਣਾ ਉਹ।
ਨਹੀਂ ਬਾਈ,
ਹਾਂ, ਉਹਦੇ ਹਿੱਸੇ ਦਾ ਕੰਮ ਆ ਯਾਰ ਉਹ, ਠੀਕ ਆ।
ਚੱਲ ਕਰ ਲੈ।
ਲੈ ਸਾਲਾ ਇਹ ਤਾਂ ਚੜਿਆ ਹੀ ਪਿਆ ਦੀ ਉਂਗਲੀ ਤੇ।
ਹਾਂ ਹਾਂ, ਇਹ ਖਾਊ ਸੱਤਰ।
ਪੌਦ ਵੀ ਤਿਆਰ ਆ ਆਪਣੀ ਹੁਣ, ਚੱਲ ਦੋ ਚਾਰ ਦਿਨ ਲੈ ਲੂਗੀ। ਜੀਰੀ ਦਾ ਹੱਕ ਦੇ ਕੰਮ, ਨੇਰੀਆਂ ਠਾਲ ਦਾਂਗੇ। ਕੱਲ ਨੂੰ ਗਾਹਣ ਕਰੇ ਦਵਾਂ ਮੈਂ। ਚੱਲ ਬਾਕੀ ਲੇਬਰ ਵਾਲਿਆਂ ਨੂੰ ਪੁੱਛਦੇ ਆ।
ਓ ਆ ਜਾ ਆ ਜਾ ਬਾਈ।
ਉਹ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ ਕਿਵੇਂ ਆ? ਵਧੀਆ, ਦੇਖੀ ਕੱਚੀਆਂ ਅੰਬੀਆਂ ਖਾਈ ਜਾਂਦਾ। ਹਾਂ
ਉਹ ਹੋਰ ਕੀ ਕਰੀਏ, ਹਲੇ ਪੱਕੀਆਂ ਤਾਂ ਹੈ ਨਹੀਂ।
ਹੋਰ ਦੂਆ ਕਿੱਧਰ?
ਉਹ ਦੂਆ ਘਰੇ ਆ ਯਾਰ।
ਘਰੇ?
ਹਾਂ, ਉਹ ਘਰੇ ਬਾਹਰ ਹਲੇ ਵਿਹਲਾ ਤੀ।
ਘਰੇ ਕੀ ਕਰਦਾ ਉਹ? ਅੱਗੇ ਤਾਂ ਕਾਹਲੀ ਮਚਾ ਆਂਦਾ ਉਹ ਜੀਰੀ ਲਾਉਣ ਦੀ, ਨਾਲੇ ਮੋਟਰ ਤੇ ਹੀ ਬੈਠਾ ਰਹਿੰਦਾ, ਘਰੇ ਜਾਂਦਾ ਹੀ ਨਹੀਂ ਬੰਦਾ, ਰਾਤ ਨੂੰ ਵੀ ਇੱਥੇ ਹੀ ਪਿਆ ਰਹਿੰਦਾ। ਹੁਣ ਬੜਾ ਘਰੇ ਜਾਣ ਲੱਗ ਗਿਆ।
ਉਹ ਚੱਲ ਘਰੇ ਬੈਠ ਜਾਂਦਾ, ਫੇਰ ਕੀ ਆ। ਹੁਣ ਮੈਂ ਹੈਗਾ ਤਾਂ ਹੀ ਆ ਮੋਟਰ ਤੇ ਕੱਲਾ ਕਾਹਨੂੰ, ਤੇਰੀ ਭਰਜਾਈ ਘਰੇ ਆ।
ਘਰੇ ਇਕੱਲਾ ਹੀ ਆ। ਹੂੰ ਉਹ ਬਾਈ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ ਹਾਂ ਕਹਿ।
ਚੱਲ ਤੂੰ ਮੇਰਾ ਆਪਣਾ ਆ, ਵੱਡਾ ਬਾਈ ਆ, ਉਹਦੀ ਗੌਰ ਰੱਖਿਆ ਕਰ, ਤੈਨੂੰ ਪਤਾ ਤਾਂ ਹੈਗਾ ਕਿਹਾ ਜਿਹਾ ਉਹ, ਇਕੱਲੇ ਨੂੰ ਨਾ ਛੱਡਿਆ ਕਰ ਘਰੇ।
ਹਾਂ ਹਾਂ, ਉਹ ਤੂੰ ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰਦਾ ਯਾਰ।
ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ ਸੀ ਵੀ ਤੂੰ ਗੁੱਸਾ ਕਰੇਂਗਾ ਜੇ ਮੈਂ ਤੈਨੂੰ ਆਪਣਾ ਸਮਝ ਕੇ ਕਹਿਤਾ। ਪਤਾ ਕੀ ਗੱਲ ਆ, ਹੁਣ ਸਾਡੇ ਲਈ ਤਾਂ ਬਾਹਰ ਅੰਦਰ ਫਿਰ ਗੱਲਾਂ ਕਰਦਾ ਰਹਿੰਦਾ ਉਹ, ਸਾਨੂੰ ਤਾਂ ਪਤਾ ਵੀ ਵਿੱਚ ਗੱਲਬਾਤ ਕੀ ਆ ਉਹਦੇ।
ਉਹ ਗੱਲਬਾਤ ਕੀ ਹੁਣ ਯਾਰ, ਭਾਈ ਆ ਮੇਰਾ ਫੇਰ ਵੀ ਬੜਾ ਯਾਰ।
ਹਾਂ ਹਾਂ ਉਹ ਤਾਂ ਹੈ, ਚੱਲ ਕੋਈ ਗੱਲ ਨਹੀਂ।
ਹਾਂ ਦਾ
ਬਾਕੀ ਮੇਰਾ ਤਾਂ ਬਾਈ ਕੰਮ ਸਮਝਾਉਣਾ ਸੀ, ਮੈਂ ਸਮਝਾਤਾ ਤੈਨੂੰ ਹਨਾ।
ਕੋਈ ਬਾ ਬਾ ਕੋਈ ਨਾ, ਚਾਰ ਦਿਨ ਨੂੰ ਕੱਢ ਦਾਂਗੇ।
ਹੋਰ ਜੀਰੀ ਜੂਰੀ ਐਤਕੀ ਲੇਟ ਹੋ ਗਈ ਤੁਹਾਡੀ ਹਨਾ, ਤਾਂ ਹੀ। ਹੂੰ ਚੱਲ ਕੋਈ ਗੱਲ ਨਹੀਂ, ਉਹਨੂੰ ਤਾਂ ਹੁਣ ਫਿਕਰ ਫੁਕਰ ਦੀ ਹੈ ਨਹੀਂ ਇੰਨੀ ਜੀਰੀ ਦੀ, ਕਹਿੰਦਾ ਕੋਈ ਗੱਲ ਨਹੀਂ ਆਪਾਂ ਤਾਂ ਲੇਟ ਹੀ ਲਾਵਾਂਗੇ।
ਹਾਂ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਉਹ ਕੋਈ ਚੱਕਰ ਨਹੀਂ, ਲਾ ਲਾਂਗੇ, ਫੇਰ ਕੀ ਆ।
ਹੂੰ ਚੱਲ ਕੋਈ ਗੱਲ ਨਹੀਂ ਬਾਈ, ਮੈਂ ਚੱਲਦਾ, ਠੀਕ ਆ।
ਚੱਲ ਆ ਅੰਬੀ ਫੜਾ ਜਾ ਇੱਧਰ।
ਕੋਈ ਨਹੀਂ, ਇਹ ਤਾਂ ਮੈਂ ਖਾਨਾ ਹੁਣ ਤੂੰ।
ਸਾਲਾ ਹਲਕਿਆ ਵਾ, ਅੰਬੀ ਖੋ ਕੇ ਲੈ ਗਿਆ। ਸਾਲਾ ਨੂੰ ਲੋਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ ਬਿਨਾਂ ਚੁਗਲੀਆਂ ਤੋਂ।
ਕੀ ਹੈ? ਉਹ ਕੀ ਹਾਲ ਆ ਬਾਈ?
ਵਾਹ ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਲਾ ਲਈ ਜੀਰੀ ਜੂਰੀ, ਕਰ ਲਿਆ ਕੰਮ ਸ਼ੁਰੂ?
ਉਹ ਬਾਹਰ ਲਾਉਣੀ ਆ ਯਾਰ, ਹਲੇ ਪਨੀਰੀ ਤਿਆਰ ਨਹੀਂ ਹੋਈ ਆਪਣੀ।
ਅੱਛਾ, ਉਹ ਅੱਜ ਸੋਡੇ ਵਾਲਾ ਦਿੰਦਾ ਹੀ ਨਹੀਂ ਕਿਤੇ
ਹਾਂ, ਉਹ ਸਾਡੇ ਵਾਲਾ ਘਰੇ ਆ ਬਸ ਹੁਣ।
ਘਰੇ।
ਹਾਂ,
ਤੂੰ ਉਹਰੇ ਮੋਟਰ ਤੇ ਫਿਰੀ ਜਾਂਦਾ।
ਫੇਰ ਕੀ ਹੋ ਗਿਆ? ਮੈਂ ਚੱਲ ਗੇੜਾ ਮਾਰਨ ਆ ਗਿਆ ਸੀ।
ਓਏ ਉਹਨੂੰ ਖੇਤ ਖੂਤ ਛੱਡ ਦਿਆ ਕਰ, ਤੂੰ ਘਰੇ ਰਿਹਾ ਕਰ।
ਕਿਉਂ?
ਓਏ ਉਹਦੇ ਲੱਛਣ ਜੇ ਠੀਕ ਨਹੀਂ ਲੱਗਦੇ ਮੈਨੂੰ।
ਉਹ ਨਹੀਂ ਆਇਆ ਜੀ, ਨਹੀਂ ਕੋਈ ਗੱਲ ਹੈਗੀ ਯਾਰ।
ਓਏ ਮੈਂ ਉਦਣ ਵੀ ਜਿੱਦਣ ਮੋਟਰ ਪੁੱਛਣ ਨਹੀਂ ਆਇਆ, ਉਦੋਂ ਵੀ ਉਹਦੇ ਲਵੇ ਲਵੇ ਜੀ ਖੜਦਾ ਸੀ।
ਹਾਂ, ਉਹ ਨਹੀਂ ਆਇਆ ਜੀ, ਕੋਈ ਗੱਲ ਨਹੀਂ ਹੈਗੀ ਯਾਰ, ਕੋਈ ਚੱਕਰ ਨਹੀਂ ਹੈਗਾ।
ਉਹ ਨਹੀਂ, ਉਹਨੂੰ ਤੂੰ ਮੋਟਰ ਮੋਟਰ ਤੇ ਛੱਡ ਦਿਆ ਕਰ ਯਾਰ, ਤੂੰ ਘਰੇ ਰਿਹਾ ਕਰ।
ਕੋਈ ਨਾ,
ਵਿਆਹ ਤਾਂ ਸਾਲਿਆ ਤੇਰਾ ਹੋਇਆ ਵਿਆ, ਤੂੰ ਉਹਨੂੰ ਘਰੇ ਛੱਡੀ ਬੈਠਾ।
ਚੱਲ ਕੋਈ ਨਾ, ਮੈਂ ਜਾਣਾ ਫਿਰ।
ਚੱਲ ਠੀਕ ਆ,
ਗੌਰ ਕਰੀਏ ਗੱਲ ਤੇ।
ਕੋਈ ਨਾ ਕੋਈ ਨਾ, ਚੱਲਾਂ ਕਿਤੇ ਸਬਜ਼ੀਆਂ ਫਲੀ ਗੜਬੜ ਵਾਲਾ ਕੰਮ ਹੋਵੇ।
ਠੀਕ ਆ।
ਪ੍ਰਿਆ, ਏ ਪ੍ਰਿਆ, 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 ਏ ਪ੍ਰਿਆ, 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 ਹੇ ਪ੍ਰਿਆ। ਮੈਨੂੰ ਲੱਗਦਾ ਵੀ ਉਹੀ ਕੰਮ ਹੋ ਗਿਆ ਜਿਹੜੇ ਕਹੇ ਤੇ ਉਹ। ਉਹ ਮੇਰੇ ਭਾਈ ਨੇ ਹੀ ਮੇਰਾ ਘਰ ਪੱਟਤਾ, ਮੇਰੇ ਭਾਈ ਨੇ ਹੀ ਮੇਰਾ ਘਰ ਪੱਟਤਾ, ਉਹ ਮੇਰੇ ਘਰ ਵਾਲੀ ਲੈ ਕੇ ਭੱਜ ਗਿਆ।
ਇਹਨਾਂ ਨੂੰ ਕੀ ਹੋਇਆ? ਇਹ ਕਿਉਂ ਰੋਈ ਜਾਂਦੇ ਨੇ?
ਉਹ ਤੂੰ ਕਿੱਥੇ ਦੀ?
ਮੈਂ ਤਾਂ ਗੁਆਂਢੀਆਂ ਦੇ ਘਰੇ ਗਈ ਸੀ। ਤੁਹਾਨੂੰ ਕੀ ਹੋਇਆ? ਤੁਸੀਂ ਕਿਉਂ ਰੋਈ ਜਾਂਦੇ ਹੋ?
ਓਏ ਉਹ ਕਿੱਥੇ ਜੈਲਾ?
ਉਹ ਤਾਂ ਬਿੰਦਰ ਚਾਚੇ ਨਾਲ ਭੋਗ ਤੇ ਗਿਆ। ਹੋਇਆ ਕੀ ਹੈ?
ਉਹ ਬਾ ਹੋਇਆ ਕੀ ਆ, ਮੈਨੂੰ ਤਾਂ ਐ ਦੀ ਮਾਂ ਤੈਨੂੰ ਲੈ ਕੇ ਉੱਡ ਗਿਆ ਉਹ।
ਹਾਏ ਮੈਂ ਮਰ ਜਾ, ਇਹੋ ਜਿਹੀ ਸੋਚ ਕਾਹਤੋਂ ਰੱਖਦੇ ਹੁੰਦੇ ਹੋ ਤੁਸੀਂ? ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਮੈਂ ਇਹੋ ਜਿਹੀ ਲੱਗਦੀ ਆ?
ਉਹਨਾਂ ਤੂੰ ਇਹੋ ਜਿਹੇ ਕੱਪੜੇ ਪਾ ਕੇ ਇੱਥੇ ਗੁਆਂਢੀਆਂ ਦੇ ਕੀ ਕਰਨ ਗਈ ਸੀ?
ਤੁਹਾਨੂੰ ਪਤਾ ਤਾਂ ਹੈ ਮੈਥੋਂ ਸੂਟ ਪਾਏ ਨਹੀਂ ਜਾਂਦੇ ਹੈਗੇ, ਕਦੇ ਮੈਂ ਸੂਟ ਪਾਏ ਨਹੀਂ।
ਉਹ ਇਹੋ ਜਿਹੇ ਕੱਪੜੇ ਪਾ ਕੇ ਪਿੰਡ 'ਚ ਬਾਹਰ ਨਾ ਨਿਕਲੇ ਕਰ ਤੂੰ। ਪਿੰਡ ਦਾ ਮਾਹੌਲ ਪਤਾ ਤੈਨੂੰ ਵੀ ਕਿਹੋ ਜਿਹਾ ਉਰੇ?
ਠੀਕ ਤਾਂ ਹੈ ਮਾਹੌਲ ਪਿੰਡ ਦਾ।
ਉਹ ਤੈਨੂੰ ਲੱਗੀ ਜਾਂਦਾ ਠੀਕ ਆ, ਸਾਨੂੰ ਪਤਾ ਵੀ ਕੀ ਮਾਹੌਲ ਆ ਇੱਥੇ।
ਗੱਲ ਤਾਂ ਦੱਸ ਦੋ, ਗੱਲ ਹੋਈ ਕੀ ਹੈ? ਰੋਈ ਕਾਹਤੋਂ ਜਾਂਦੇ ਸੀ?
ਉਹ ਰੋਣਾ ਕੀ ਆ, ਹੋਰ ਪਿੱਟਦਾ ਤਾਂ ਮੈਂ ਤੈਨੂੰ ਹੀ ਤੀ, ਮਾਹੌਲ ਤੈਨੂੰ ਲੈ ਕੇ ਭੱਜ ਗਿਆ ਉਹ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਨੂੰ ਕੰਮ ਕਰਨ ਦਿਓ। ਉਹੀ ਪਤਾ ਨਹੀਂ ਕਿਹੜੇ ਵਿਚਾਰ ਤੁਸੀਂ ਪ੍ਰਗਟ ਕਰੀ ਆਉਂਗੇ ਆਪਣੇ।
ਚੱਲ ਕੋਈ ਨਾ, ਕਰ ਲੈ ਤੂੰ ਆਪਦਾ ਕੰਮ ਕਰ ਲੈ।
ਹਾਂ।
ਉਹ ਚੱਲ ਸ਼ੁਕਰ ਆ ਰੱਬਾ, ਜਿਹੜਾ ਕੁਛ ਸੋਚਦਾ ਤੀ ਮੈਂ ਉਹ ਕੁਛ ਨਹੀਂ ਹੋਇਆ, ਨਹੀਂ ਤਾਂ ਘਰੇ ਪੱਟਿਆ ਗਿਆ ਸੀ ਮੇਰਾ।
ਅੱਲੋ ਜੀ ਚਾਹ।
ਹੂੰ, ਅੱਜ ਚਾਹ ਕਿਵੇਂ ਬਣ ਗਈ, ਉਹ ਵੀ ਇੰਨੇ ਵਧੀਆ ਰੰਗ ਦੀ?
ਟੇਸਟ ਕਰਕੇ ਦੇਖੋ, ਫਿਰ ਮੈਨੂੰ ਦੱਸਿਓ ਕਿਵੇਂ ਦੀ ਬਣੀ ਹੈ।
ਉਹ ਵਾਹ ਬਈ ਵਾਹ, ਆ ਤਾਂ ਚੱਬੇ ਕੱਢੇ ਪਏ ਨੇ।
ਮੈਂ ਤਾਂ ਇਹ ਸਿਰਫ ਤੁਹਾਡੇ ਕਰਕੇ ਸਿੱਖੀ ਹੈ। ਤੁਹਾਨੂੰ ਪਤਾ ਹੀ ਹੈ ਮੈਨੂੰ ਕਿੰਨੇ ਕੁ ਕੰਮ ਕਾਰ ਆਉਂਦੇ ਸੀਗੇ ਕਰਨੇ, YouTube ਤੋਂ ਸਿੱਖੀ ਹੈ। ਸਵਾਦ ਬਣੀ ਹੈ ਨਾ?
ਹਾਂ ਹਾਂ ਬਹੁਤ। ਉਹ ਕੋਈ ਗੱਲ ਨਹੀਂ, ਚਿੰਤਾ ਨਾ ਤੂੰ ਕਰ, ਜਿਹੜੇ ਕੰਮ ਕਾਰ YouTube ਨਹੀਂ ਜੇ ਸਿਖਾ ਸਕਦੀ, ਉਹ ਤੈਨੂੰ ਮੈਂ ਸਿਖਾ ਦੂੰ।
ਆਉਂਦੇ ਤੁਹਾਨੂੰ ਕੰਮ ਕਾਰ?
ਉਹ ਸਾਰਾ ਕੁਛ ਆਉਂਦਾ ਮੈਨੂੰ। ਚੱਲ ਐਂ ਕਰ ਫਿਰ, ਅੱਜ ਸਬਜ਼ੀ ਪੇਠੇ ਦੀ ਬਣਾ ਲਈ, ਵਿੱਚ ਮਿੱਠਾ ਪਾ ਲਈ ਭੋਰਾ, ਵਧੀਆ ਲੱਗੂਗੀ।
ਠੀਕ ਹੈ ਜੀ।
ਹਾਂ।
ਨਾਲੇ ਮੈਨੂੰ ਨਾ ਮਾਫ ਕਰ ਦਿਓ, ਉਸ ਦਿਨ ਮੈਂ ਨਾ ਜ਼ਿਆਦਾ ਹੀ ਕੁਝ ਬੋਲ ਗਈ। ਮੈਨੂੰ ਉਹਨਾਂ ਨੇ ਫਿਰ ਸਮਝਾਇਆ ਕਿ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਆ।
ਉਹ ਚੱਲ ਕੋਈ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਲਾ ਤੂੰ ਰੋਟੀ ਖਾਈਏ ਫਿਰ ਆਪਾਂ।
ਠੀਕ ਹੈ ਜੀ।
ਹਾਂ, ਕੱਚੀ ਲੱਸੀ ਬਣਾ ਲਈ ਨਾਲ।
ਠੀਕ ਆ।
ਆਏ ਹਾਏ ਓਏ ਰੱਬਾ, ਆ ਤਾਂ ਸਵਾਦ ਹੀ ਲਿਆਤਾ। ਆਏ ਹਾਏ ਓਏ ਰੱਬਾ, ਆ ਤਾਂ ਸਵਾਦ ਹੀ ਲਿਆਤਾ। ਸਾਲੀ ਇੱਕ ਲੱਖ ਤੇ ਬਾਜੀ ਪਲਟ ਗਈ, ਸੇਵਾ ਆਉਣ ਲੱਗ ਗਈ।
ਕੋਈ ਨਾ ਕੋਈ ਨਾ, ਤੇਰੀਆਂ ਬਾਈਆਂ ਦਾ ਮੈਂ ਪਲਟਾਉਣਾ। ਸਾਲੇ ਦੇਖ ਲੈ ਕਿਵੇਂ ਚਹੇਡਾਂ ਕਰਦੇ ਨੇ, ਜਿਵੇਂ ਨਵਾਂ ਵਿਆਹ ਜੋੜਾ ਹੁੰਦਾ ਜਿਵੇਂ। ਉਹ ਕਿਹੜੀਆਂ ਜ਼ਮੀਨ ਦੀਆਂ ਗੱਲਾਂ ਕਰਦਾ ਸੀ ਤੂੰ? ਸੜਕ ਵਾਲਾ ਫਰੰਟ ਮੇਰਾ, ਉਹ ਮੇਰੇ ਨਾਂ ਬੋਲਦਾ, ਪਟਵਾਰੀ ਤੋਂ ਅੱਜ ਪਤਾ ਕਰਕੇ ਆਇਆ ਮੈਂ।
ਉਹ ਤੈਨੂੰ ਪਟਵਾਰੀਆਂ ਕੋਲ ਜਾਣ ਦੀ ਕੀ ਲੋੜ ਪੈ ਗਈ? ਆਪਣੇ ਜਿਹਦਾ ਕਦੇ ਇਹੋ ਜੀ ਗੱਲ ਵੀ ਨਹੀਂ ਹੋਈ।
ਉਹ ਜਿਹੜੀਆਂ ਗੱਲਾਂ ਤੂੰ ਕਰਦਾ ਫਿਰਦਾ ਸੀ ਨਾ, ਮੈਂ ਵੀ ਉਹੀ ਗੱਲਾਂ ਤੇ ਆ ਗਿਆ ਫਿਰ।
ਉਹ ਮੈਂ ਕਿਹੜੀਆਂ ਗੱਲਾਂ ਕਰਤੀਆਂ? ਉਹ ਤੇਰੇ ਪਿੱਛੇ ਮੈਂ ਵਿਆਹ ਨਹੀਂ ਕਰਾਇਆ, ਹੁਣ ਤੂੰ ਦੇਖ ਲੈ ਕਿਹੜੀਆਂ ਗੱਲਾਂ ਕਰਨ ਲੱਗ ਗਿਆ।
ਉਹ ਵਿਆਹ ਤਾਂ ਤੂੰ ਮੈਨੂੰ ਪਤਾ ਹੈ ਵੀ ਕਿਹਦੇ ਨਾਲ ਕਰਾਉਣ ਨੂੰ ਫਿਰਦਾ।
ਉਹ ਕੀ ਤੂੰ ਤੁਮ ਤਾਂ ਲਾਈ ਜਾਂਦਾ ਮੇਰੇ ਤੇ, ਕਿਹਦੇ ਨਾਲ ਕਰਾਉਣ ਨੂੰ ਫਿਰਦਾ?
ਤੂੰ ਮੇਰਾ ਘਰ ਪੱਟਣ ਨੂੰ ਫਿਰਦਾ ਨਾ।
ਉਹ ਜਾ ਓਏ ਤੇਰੇ, ਉਹ ਤੇਰੇ ਪਿੱਛੇ ਮੈਂ ਵਿਆਹ ਨਹੀਂ ਕਰਾਇਆ, ਮੈਂ ਤੈਨੂੰ ਪੰਜ ਕਿੱਲੇ ਜ਼ਮੀਨ ਦੇ ਦੇਣ ਨੂੰ ਤਿਆਰ ਹਾਂ। ਹੁਣ ਤੇਰਾ ਆਪਦਾ ਘਰ ਵਸ ਗਿਆ, ਤੈਨੂੰ ਐਂ ਵੀ ਬਸ ਇਹਨੂੰ ਲਪੇਟਾਂ ਕਰੋ।
ਉਹ ਮੈਂ ਤਾਂ ਸਿੱਧੀ ਸੋਚ ਰੱਖਦਾ ਤੀ, ਤੇਰੀਆਂ ਪੁੱਠੀਆਂ ਸੋਚਾਂ ਵੱਲ ਨਹੀਂ ਚੱਲਦਾ ਤੀ ਮੈਂ।
ਉਹ ਕਿਹੜੀਆਂ ਪੁੱਠੀਆਂ ਸੋਚਾਂ? ਉਹ ਤੇਰੇ ਕਿੱਥੋਂ ਤੇਰੀ ਦਿਮਾਗ ਨੂੰ ਪੁੱਠੀ ਚੂੜੀ ਆ ਗਈ, ਕਿੱਥੋਂ ਤੇਰਾ ਦਿਮਾਗ ਘੁੰਮ ਗਿਆ?
ਆ ਹੁਣੇ ਕੀ ਕਰਦੇ ਤੁਸੀਂ, ਕਿਹੜੀਆਂ ਚਹੀਡਾਂ ਕਰਦੇ ਫਿਰਦੇ ਤੇ?
ਉਹ ਕਿਹੜੀਆਂ ਚਹੇਡਾਂ ਕਰਦੇ ਤੇ ਉਹਦਾ ਵਿਚਾਰੀ ਚਾਹ ਲੈ ਕੇ ਆਈ ਤੀ ਉਹਨੂੰ ਮੈਂ।
ਚਾਹ ਲੈ ਕੇ ਆ ਗਈ, ਆ ਮਿੱਠਾ ਵੱਧ ਇਹ ਚ, ਆ ਐ ਟੇਸਟੀ ਬਣਾਤੀ, ਪੇਠੇ 'ਚ ਸ਼ੱਕਰ ਪਾ ਲਈ। ਇਹ ਸਾਲੀਆਂ ਗੱਲਾਂ ਹੁੰਦੀਆਂ ਨੇ ਕਰਨ ਦੀਆਂ ਕੋਈ? ਫੇਰ ਵੀ ਆਖਰ ਨੂੰ ਬਣਾ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਵਧੀਆ ਲੱਗਦਾ ਤੂੰ।
ਉਹ ਫੇਰ ਕੀ ਹੋ ਗਿਆ? ਉਹ ਜੇਠ ਭਰਜਾਈਆਂ ਸੀ, ਜੇ ਇੰਨੀ ਕੁ ਗੱਲ ਹੋ ਗਈ ਫੇਰ ਦੱਸ ਕੀ ਹੋ ਗਿਆ?
ਉਹ ਤੂੰ ਆਪਦਾ ਵੰਡ ਲਾ ਜਿਹੜਾ ਕੋਈ ਵੰਡਣਾ, ਤੂੰ ਅੱਡ ਹੋ ਜਾ, ਜਾ ਭੱਜ ਇੱਥੋਂ।
ਉਹ ਜਾ ਯਾਰ, ਮੈਂ ਕੁਛ ਵੀ ਨਹੀਂ ਲੈਣਾ।
ਹਾਂ,
ਜੇ ਮੈਂ ਤੈਨੂੰ ਇੰਨਾ ਹੀ ਬੁਰਾ ਲੱਗਦਾ, ਮੈਂ ਜਾਨਾ ਘਰ ਛੱਡ ਕੇ, ਤੂੰ ਦਸੇ ਕਿੱਲੇ ਸਾਂਭ, ਸਾਰਾ ਕੁਛ ਸਾਂਭ ਲੈ।
ਉਹ ਮੈਨੂੰ ਹੀ ਲੋੜ ਤੇਰੇ ਪੰਜ ਕਿੱਲਿਆਂ ਦੀ, ਮੈਂ ਆਪਦੇ ਤੇ ਜੀਊਂਗਾ ਹੋਰ।
ਉਹ ਤੂੰ ਲੋਕਾਂ ਦੀਆਂ ਗੱਲਾਂ 'ਚ ਆ ਕੇ ਮੇਰੇ ਤੇ ਤੁਮਤਾਂ ਲਾਉਣ ਲੱਗ ਗਿਆ।
ਹਾਂ,
ਚੰਗਾ ਫਿਰ।
ਆ ਕੀ ਤੁਸੀਂ ਜਿੱਦੀ ਜਾਂਦੇ ਸੀਗੇ ਉਹਨਾਂ ਨਾਲ?
ਹੁਣ ਲੜ ਕੇ ਭੱਜ ਗਿਆ ਤਾਂ ਮੇਰੇ ਨਾਲ ਘਰ ਛੱਡ ਕੇ ਹੁਣ ਉਹ।
ਹਾਏ ਮੈਂ ਮਰ ਜਾ, ਮੈਂ ਤਾਂ ਰੋਟੀ ਬਣਾਉਣ ਲੱਗੀ ਸੀ ਉਹਨਾਂ ਲਈ, ਹਾਏ ਤੇ ਪੇਠਾ ਕੱਟਿਆ ਹੀ ਸੀਗਾ ਮੈਂ।
ਜਿਹਦਾ ਪੇਠਾ ਖਵਾਉਣਾ ਤਾਂ ਜਾਂ ਉਹਦੇ ਨਾਲ ਹੀ ਲੰਘ ਜਾ ਤੂੰ।
ਹੱਦ ਹੋਈ ਪਈ ਤੁਹਾਡੇ ਵਾਲੀ, ਕੀ ਤੁਹਾਡੇ ਦਿਮਾਗ 'ਚ ਚੱਲੀ ਜਾਂਦਾ ਮੈਨੂੰ ਤਾਂ ਸਮਝ ਨਹੀਂ ਆ ਰਹੀ।
ਉਹ ਦਿਮਾਗ ਤੁਸੀਂ ਨਹੀਂ ਕਮਾਇਆ ਮੇਰਾ, ਹੋਰ ਕਿਹਨੇ ਕਮਾਇਆ?
ਮੈਂ ਕਾਹਤੋਂ ਕਮਾਣਾ, ਮੈਂ ਤਾਂ ਕੁਝ ਕਿਹਾ ਵੀ ਨਹੀਂ ਤੁਹਾਨੂੰ। ਉਹ ਉਹ ਵਿਚਾਰੇ ਤੁਹਾਨੂੰ ਕੁਝ ਕਹਿੰਦੇ ਨੇ ਜਿਹੜੇ ਤੁਸੀਂ ਉਹਦੇ ਨਾਲ ਲੜਨ ਲੱਗ ਗਏ।
ਉਹ ਤੂੰ ਮੈਨੂੰ ਰੋਟੀ ਲਿਆ ਦੇ, ਉਹ ਆਪਦੇ ਹੱਥ ਨੇ ਪਊਆ ਲਾ ਕੇ ਆਪਦੇ ਆਪੇ ਮੁੜਿਆ ਹੋਊ, ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਉਹਦੀ।
ਪਤਾ ਨਹੀਂ ਹੁਣ ਕਿੱਥੇ ਹੋਣਗੇ, ਕਿੱਥੇ ਗਏ ਹੋਣਗੇ, ਐਂ ਨਾ ਕੁਝ ਕਰ ਲੈਣ ਉਹ, ਜਾ ਕੇ ਦੇਖ ਆਓ।
ਉਹ ਕੁਛ ਨਹੀਂ ਕਰਦਾ, ਮੈਨੂੰ ਮੈਨੂੰ ਪਤਾ ਉਹਦਾ ਵੀ ਕੀ ਕਰਨ ਵਾਲਾ ਉਹ। ਜਾਂ ਤੂੰ ਰੋਟੀ ਲਿਆ ਦੇ ਮੈਨੂੰ।
ਤੁਹਾਨੂੰ ਤਾਂ ਪਰਵਾਹ ਹੀ ਨਹੀਂ ਕਿਸੇ ਦੀ, ਸੱਚੀ ਗੱਲ ਹੈ।
ਆਹੋ ਤੈਨੂੰ ਤਾਂ ਹੈਗੀ ਆ ਪਰਵਾਹ, ਜੇ ਮੈਨੂੰ ਨਹੀਂ ਹੈਗੀ।